ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੀਆਂ ਰਾਤ ਚੌਗਣੀਆਂ ਭਾਈ, ਤਰੱਕੀਆਂ ਬਖਸ਼ੇ ਸਾਰਿਆਂ ਨੂੰ। ਬਾਕੀ ਬੈਠੇ ਜੀ ਬਾੜੇ ਦੇ ਵਿੱਚ। ਅੱਜ ਜਿਹੜਾ ਆਪਾਂ ਨੇ ਬਾਜਰਾ ਵਾਢਾਂ ਜਿਹੇ ਵਾਲੇ ਕੋਲ ਰੱਖਿਆ ਵਾ ਨਾ, ਬੁੱਝੇ ਵਾਲਾ ਲਾਇਆ ਵਾ ਤਾ, ਉਹ ਪਹਿਲਾਂ ਸਲਾਹ ਹੋ ਗਈ ਤੀ ਵੀ ਐਤਕੀ ਲਾਉਣਾ ਨਹੀਂ ਹੈਗਾ, ਵੀ ਚਲੋ ਉਹਦੇ ਵਿੱਚ ਦੂਆ ਹੀ ਬੀਜ ਦੇਣਾ, ਪਰ ਉਹਦਾ ਬੀਜ ਟੱਕਰ ਗਿਆ ਅੱਜ ਆਪਾਂ ਨੂੰ। ਬੀਜ ਵੀ ਬਹੁਤ ਵਧੀਆ ਵੀ ਆਪਾਂ ਹੁਣ ਮਹਾ ਚਲੋ ਮੀਂਹ ਵੀ ਪਿਆ ਵਾ ਸੋਹਣਾ, ਖੇਤ ਵੀ ਗਿੱਲਾ ਹੈ ਵੀ ਮੀਂਹ ਰਾਤ ਵੀ ਸਾਡੇ ਕਾਫੀ ਪੈ ਲਿਆ ਜੀ। ਵੀ ਅੱਜ ਵੀ ਹੁਣ ਬੱਦਲਬਾਈ ਹੋਈ ਵੀ ਹੈ, ਮੈਨੂੰ ਲੱਗਦਾ ਵੀ ਅੱਜ ਹੀ ਪੈ ਜੂਗਾ, ਜਿਹੜੇ ਹਿਸਾਬ ਨਾਲ ਬੱਦਲਬਾਈ ਚੜੀ ਵੀ ਹੈ। ਪਤਾ ਨਹੀਂ ਕਿਆ ਗੱਲ ਹੈ ਰੋਜ਼ ਹੁਣ। ਚਲੋ ਮੀਂਹ ਤਾਂ ਜਿਹੜਾ ਪੈਂਦਾ ਠੀਕ ਪੈਂਦਾ, ਜਿਹਨਾਂ ਦੇ ਹੁਣ ਤੂੜੀਆਂ ਰਹਿ ਗਈਆਂ ਥੋੜ੍ਹਾ ਜਿਹਾ ਉਹਨਾਂ ਦਾ ਖਰਾਬ ਆ ਕੰਮ। ਤੂੜੀਆਂ ਬਹੁਤ ਨੇ ਰਹਿ ਥੋੜ੍ਹੀਆਂ ਜਿਹੀਆਂ ਗਈਆਂ ਵੀ ਉਹਨਾਂ ਨੇ ਹਲੇ ਬਣਾਈ ਹੈ ਨਹੀਂ ਤੂੜੀ, ਉਹਨਾਂ ਦਾ ਥੋੜ੍ਹਾ ਤੂੜੀ ਦਾ ਔਖਾ ਹੋ ਜਾਣਾ ਕਿ ਤੂੜੀ ਹੁਣ ਜਿਹੜੀ ਬਣਨੀ ਆ ਉਹ ਵੀ ਖਰਾਬ ਹੀ ਬਣਨੀ ਹੈ, ਰੰਗ ਦਾ ਫਰਕ ਪੈ ਜਾਂਦਾ। ਚਲੋ ਜਿਹੜੀ ਖੜੀ ਆ ਉਹ ਤਾਂ ਸੁੱਕ ਜਾਂਦੀ ਦੋ ਕੁ ਦਿਨ ਦੀ ਧੁੱਪਾਂ ਲੱਗੇ, ਜਿਹੜਾ ਹੁਣ ਗੂਲਾ ਜਿਹਾ ਪਿਆ ਉਹ ਥੋੜ੍ਹਾ ਜਿਹਾ ਫੁੱਲਣਾ ਪੈਣਾ ਤਾਂ ਬਣਨੀ ਤੂੜੀ ਜਾ ਕੇ, ਉਹਦੇ ਕਰਕੇ ਔਖਾ। ਨਹੀਂ ਤਾਂ ਮੀਂਹ ਵਧੀਆ ਪੈਂਦਾ, ਜਿਹੜਾ ਲੇਵਲ ਲੂਵਲ ਜਾਂ ਬਰਾਬਰ ਹੋ ਜਾਊਗਾ ਸਾਰਾ ਨਾਲੇ ਧਾਨਾਂ ਦੇ ਪਹਿਲਾਂ ਪਹਿਲਾਂ। ਵੀ ਉਹ ਅੱਜ ਆਪਾਂ ਨੇ ਬੀਜ ਵੱਢ ਕੇ ਨਾ ਉੱਥੇ ਬੀਜ ਕੇ ਆਉਣਾ ਬਾਜਰਾ, ਟਾਈਮ ਵੀ ਹੈਗਾ ਨਾਲੇ ਸੋਹਣਾ ਠੰਡੇ ਠੰਡੇ ਹੁਣ ਬੀਜ ਆਉਣਾ। ਵੀ ਦੇਖਦੇ ਜਿਹੜਾ ਘਟਦਾ ਵੱਧਦਾ ਦਿਖਿਆ ਵੀ ਸ਼ਾਮ ਨੂੰ ਬੀਜ ਦਾਂਗੇ। ਬਾਕੀ ਬੀਜ ਜਿਹੜਾ ਹੈਗਾ ਸਿੱਧਾ ਖੜਾ ਆਪਣਾ, ਟੱਕਰੇ ਕਿਤੇ ਭਰੀ ਖੰਡ ਲੱਗਣਾ ਬਹੁਤਾ ਨਹੀਂ ਹੈਗਾ ਕਿ ਅੱਧਾ ਕੁ ਤਾਂ ਆਪਣਾ ਖੇਤ ਵਿੱਚ ਜੰਮਿਆ ਪਈ ਆ ਉਹ ਹੈ। ਵੈਸੇ ਫਾਇਦਾ ਰਹਿੰਦਾ ਉਹਦਾ, ਜਿਹੜਾ ਆਪਾਂ ਹੁਣ ਬਾਜਰਾ ਨਿਊਟਰਲੀ ਬੀਜਿਆ ਹੈ, ਇਹਨਾਂ ਬੂਟਿਆਂ ਵਿੱਚ ਇੱਕੇ ਵਾਢ ਦੇਣੀ ਹੈ। ਜੇ ਵਾਢਾਂ ਇਹਦੀਆਂ ਦੋ ਲੈਣੇ ਪੈਂਦੇ। ਕਈ ਵੀਰਾਂ ਦੇ ਕਮੈਂਟ ਆਏ ਤੇ ਕਹਿੰਦੇ ਮਾਸੜੇ ਕੈ ਵਾਢਾ ਦੇ ਦਿੰਦਾ? ਵਾਢਾਂ ਬਾਈ ਇਹ ਦੋ ਕੇ ਦਿੰਦਾ ਹੈ, ਜੇ ਉਹ ਵੀ ਸਹੀ ਵੱਢੀ ਜਾਵੇ। ਉਹ ਵੀ ਨਾ ਤਿੰਨ ਕੁ ਫੁੱਟ ਦਾ ਜਾਂ ਤਿੰਨ ਸਾਢੇ ਤਿੰਨ ਫੁੱਟ ਦਾ ਹੋ ਕੇ ਵੱਢ ਹੋ ਜਾਵੇ, ਥੋੜ੍ਹਾ ਥੱਲੇ ਤਿੰਨ ਚਾਰ ਉਂਗਲ ਛੱਡ ਕੇ ਫਿਰ ਇਹ ਵਾਢ ਦੇ ਦਿੰਦਾ ਦੂਈ ਵਧੀਆ। ਨਹੀਂ ਫਿਰ ਜੇ ਥੋੜ੍ਹਾ ਜਿਹਾ ਵੱਧ ਹੋ ਗਿਆ, ਸਮਝ ਲਓ ਵੀ ਪੰਜ ਛੇ ਫੁੱਟ ਦਾ ਕਰਕੇ ਵੱਢਿਆ ਆਪਾਂ ਨੇ, ਫਿਰ ਇਹਨਾਂ ਵਾਢ ਨਹੀਂ ਦੇਣੀ ਹੈਗੀ। ਆ ਜੜ ਤੇ ਵੱਢਿਆ ਤਾਂ ਵੀ ਨਹੀਂ ਵਾਢ ਦਿੰਦਾ ਹੈਗਾ। ਵੀ ਇੱਕੇ ਵਾਢ ਲਾਓ ਤਕਰੀਬਨ ਤੁਸੀਂ, ਜਾਣੀ ਇੱਕ ਵਾਢ ਫਿਰ ਵਧੀਆ ਦੇ ਦਿੰਦਾ ਇਹ। ਇੱਕ ਵਾਢ ਤਾਂ ਫਿਰ ਇਹਦੀ ਦਸ ਗਿਆਰਾਂ ਫੁੱਟ ਤੱਕ ਚੱਲੀ ਜਾਂਦੀ ਹੈ ਵਧੀਆ, ਨਿਸਰਦਾ ਨਹੀਂ ਛੇਤੀ ਛੇਤੀ ਇਹ ਵੀ, ਇੱਕ ਨਾ ਪੱਕਦਾ ਹੈ। ਜਦ ਤੱਕ ਮਰਜ਼ੀ ਵੱਢੀ ਜਾਓ ਇਹਨੂੰ, ਜਿੰਨਾ ਮਰਜ਼ੀ ਲੇਟ ਵੱਢ ਲਓ, ਇਹਦਾ ਕੈੜਾ ਨਹੀਂ ਹੋਣਾ, ਇਹਨੇ ਨਰਮੇ ਰਹਿਣਾ ਬਾਜਰੇ ਨੇ। ਵੀ ਇਹ ਡੰਗਰਾਂ ਨੂੰ ਖਾਣੇ ਨੂੰ ਸੁਖਾਲਾ ਰਹਿੰਦਾ ਵਧੀਆ। ਜਾਣੀ ਹੁਣ ਨਿਰਾ ਤਾਂ ਪੈਂਦਾ ਹੀ ਨਹੀਂ ਹੈਗਾ, ਤੂੜੀ ਤਾੜੀ ਵਿੱਚ ਪੈਂਦੀ ਹੈ, ਤਾਂ ਕਰਕੇ ਆ ਵੀ ਅੱਗੇ ਹੁਣ ਚਰੀਆਂ ਹੁੰਦੀਆਂ ਸੀ, ਚਰੀਆਂ ਬਹੁਤ ਵਧੀਆ ਰਹਿੰਦੀਆਂ ਤੀਆਂ। ਜਿਹੜੀ ਵਾਢਾਂ ਵਾਲੀ ਚਰੀ ਕਹਿੰਦੇ ਆ ਆਮ ਬੀਜ ਦੇ ਹੁੰਦੇ, ਤੇ ਕੱਟਣੀ ਚਰੀ ਦੇਖਿਆ ਅਸੀਂ ਹਰੀ ਰਹਿੰਦੀ ਸੀ। ਵੀ ਸਾਡੇ ਇਲਾਕੇ ਵਿੱਚ ਤਾਂ ਹੁਣ ਪਤਾ ਨਹੀਂ ਕਿਹਾ ਹਰੀ ਕੱਟਣੀ ਜਿਹੜੀ ਆਪਾਂ ਬੀਜਤੀ ਹੈ, ਵੈਸੇ ਉਹ ਚੀਜ਼ ਬਹੁਤ ਵਧੀਆ ਸੀ, ਖਲ ਮੰਗਣ ਲੱਗਦੀ ਡੰਗਰਾਂ ਨੂੰ। ਵੀ ਹੁਣ ਉਹਦੇ ਸਾਡੇ ਟੂਸਾ ਜਿਹਾ ਹੀ ਹਰਾ ਰਹਿ ਜਾਂਦਾ, ਬਾਕੀ ਥੱਲੇ ਤੇ ਡੰਡਾ ਸਾਰੇ ਸੁੱਕ ਜਾਂਦਾ, ਪੁੱਜ ਜਾਂਦੀ ਉਹ ਚੌਦਾਂ ਪੰਦਰਾਂ ਫੁੱਟ ਬੜੀ, ਵੀ ਉੱਪਰ ਟੂਸਾ ਹੀ ਹਰਾ ਰਹਿੰਦਾ ਵੀ ਥੱਲੇ ਉਹਦਾ ਫਿਰ ਉਹ ਡੰਡਾ ਵੀ ਕੈੜਾ ਹੋ ਜਾਂਦਾ। ਉਹ ਕੈੜਾ ਜਿਹਾ ਟੁੱਕਦੇ ਨਾ, ਫਿਰ ਉਹਦੇ ਛਿਲਕ ਜਿਹੇ ਬਣ ਜਾਂਦੇ ਤਿੱਖੇ ਤਿੱਖੇ ਜਿਹੇ, ਭੰਨ ਦਿੰਦੀ ਮਸ਼ੀਨ ਤਾਂ ਉਹਨੂੰ ਨੈਟ ਜੇ ਜਿਹੜਾ ਗੱਲਰਾ ਹੁੰਦਾ, ਪਰ ਉਹ ਤਿੱਖੇ ਜਿਹੇ ਚੁੱਭਦੇ ਆ।
ਆ ਫਿਰ ਵਾਢਾਂ ਵਾਲੀ ਚਰੀ ਦੀ ਜ਼ਿਆਦਾ, ਵਾਢਾਂ ਵਾਲੀ ਚਰੀ ਵੀ ਹੁਣ ਹੁੰਦੀ ਨਹੀਂ ਹੈਗੀ, ਉਹਨੂੰ ਵੀ ਸੁੰਡੀ ਬਹੁਤ ਪੈਣ ਲੱਗ ਗਈ। ਮੱਕੀ ਵਾਲਾ ਹੀ ਕੰਮ ਹੈ, ਜਿਹੜਾ ਮੱਕੀ ਨੂੰ ਸੁੰਡੀ ਪਹਿਲੇ ਪੈ ਜਾਂਦੀ ਹੈ, ਇਹ ਵੀ ਸਪਰੇਅ ਅਗਲੇ ਤਿਆਰ ਹੁੰਦੀ ਹੈ। ਵੀ ਜਿਹੜੇ ਇਹ ਬਾਜਰਾ, ਬਾਜਰੇ ਨੂੰ ਕੋਈ ਸਪਰੇਅ ਨਹੀਂ ਕਰਨੀ ਪੈਂਦੀ ਹੈਗੀ, ਸੁੰਡੀ ਦੀ ਕਾਸੀ ਸਪਰੇਅ ਨਹੀਂ ਕਰਨੀ ਆਪਾਂ ਨੇ। ਇੱਕ ਅੱਧੀ ਤਾਕਤ ਜੀ ਕਰਤੀ ਤਾਂ ਉਹਨਾਂ ਛੇਤੀ ਹੋ ਜਾਂਦਾ। ਵੀ ਇੱਕਣਾ ਚਲੋ ਦੇਖਦੇ ਜੀ, ਅੱਜ ਬੀਜ ਆਪਾਂ ਲਿਜਾ ਕੇ ਵਾਢਾਂ ਵਾਲਾ ਜਿਹੜਾ ਹੈਗਾ ਉਹ ਬੂਝੇ ਨਾਲ ਲਾਇਆ ਹੋਣਾ। ਇਹ ਵਾਢਾਂ ਦੋ ਦੇ ਜਾਂਦਾ ਤਕਰੀਬਨ। ਵੀ ਜੇ ਆਪਾਂ ਜੌਂ ਜੂ ਨਾ ਬੀਜੀਏ ਤਾਂ ਹੁਣ ਜਿੱਕਣਾ ਬਰਸੀਨ ਖਤਮ ਹੋ ਗਿਆ ਤਾਂ ਹੁਣ ਇਹਨੇ ਗੈਲ ਬਾਹਰ ਢਲਾ ਦਿੰਦੀ ਹੈ, ਇੱਕਣਾ ਫਰਕ ਪੈ ਜਾਂਦਾ ਇਹਦਾ। ਵੀ ਚਲੋ ਠੀਕ ਹੈ, ਦੇਖਦੇ ਜੀ ਆਪਾਂ ਦਿਖਾਉਂਦੇ ਤੁਹਾਨੂੰ ਵੀਡੀਓ ਦੇ ਵਿੱਚ ਜਿੱਕਣਾ ਚੱਲਦਾ ਕੰਮ। ਉਹ ਬਾਈ ਕੱਸੀਆਂ ਗਈਆਂ ਸਾਰੀਆਂ ਚਾਦਰਾਂ ਵਿੱਚ ਅਲੱਗ ਅਲੱਗ ਵਾਲੀਆਂ, ਇੱਕ ਖੁੰਝੇ ਰਹਿੰਦੇ ਇੱਥੇ ਲਾਉਣ ਤੇ ਲਈ ਜਿਹੜੇ ਉੱਪਰ ਟੇਪਰ 'ਚ ਲੱਗਣੇ ਆ, ਬਾਕੀ ਉਹ ਉੱਪਰ ਰਹਿ ਗਈ ਖਾਲੀ। ਵਧੀਆ ਬਣ ਗਈ ਚੀਜ਼ ਐਨ, ਪਰ ਪੁੱਠੀ ਸਿੱਧੀ ਜਿਹੀ ਦਾ ਸੁਰਜ ਨਹੀਂ ਲੱਗਿਆ ਹੈਗਾ। ਚਲੋ ਇਹਨਾਂ ਦੇ ਕਾਲਾ ਜਿਹੜਾ ਟਾਇਲ ਲੱਗੀ ਉਹਦੇ ਨਾਲ ਮਿਲਦੀ ਹੋ ਗਈ ਹੈ। ਜਾਨ ਮਾਨ ਐ ਬਣ ਗਈ ਜੀ ਉੱਪਰ ਦੇ ਸੈੱਟ ਇਹ। ਬਾਕੀ ਜਿਹੜਾ ਉੱਪਰਲਾ ਪਾਸਾ ਲਾਉਣਾ, ਪਹਿਲਾਂ ਇੱਥੇ ਮੂਹਰੇ ਲਾਉਣੇ ਇਹਨਾਂ ਨੇ ਬੰਦ ਕਰਨਾ ਤੇ ਹਵਾ ਹੁਵਾ ਅੰਦਰ ਵੜਨ ਦੇ, ਫੇਰ ਲਾਉਣੇ ਆ। ਸਭ ਟਾਇਲ ਦੇ ਗੱਲ ਮਿਲਦੀ ਕਰਤੀ। ਇੱਕ ਆਹ ਗਲਤੀ ਕਰੀ ਵੀ ਆ ਨਾਟ ਚਿੱਟੇ ਲਾਏ ਵਿੱਚ। ਉਹ ਬਈ ਆਹ ਲੱਗਣੀ ਫਾਈਬਰ ਜੀ ਮੂਹਰੇ ਜਿਹੜੀ ਲੱਗਣੀ ਆ, ਉਹਦੇ ਮੁੰਡੇ ਨੇ ਲਾਉਣਾ ਡਿਜ਼ਾਈਨ ਬਣਾ ਕੇ ਆਪਣਾ। ਸਾਰੇ ਇੱਕ ਨਾਲ ਲਾਉਣਾ ਬਣਾ ਕੇ,
हाँ जी,
ਇੱਕ ਇੰਚੀ ਦਾ।
ये एक इंची का है, इसका डेढ़ इंची का बनाएंगे।
ਅੱਛਾ,
इसका बड़े बनाएंगे, उसके छोटे हैं ना पीस।
ਹੂੰ, ਯਾਨੀ ਇੱਕ ਜੇ ਲਾਉਣਾ ਸਾਰਾ ਕਿ ਅਲੱਗ ਅਲੱਗ ਲਾਉਣਾ ਤੁਸੀਂ?
अलग अलग।
ਜਿੱਕਣਾ ਵੀ ਇੱਕ ਇੰਚੀ ਦਾ, ਦੋ ਦਾ, ਡੇਢ ਦਾ।
ये ये एक इंची का, इसका डेढ़ इंची का बनाएंगे।
ਠੀਕ ਹੈ, ਠੀਕ ਹੈ।
अलग अलग सैंपल बनाएंगे।
ਕਲਰ ਇੱਕੇ ਹੈ।
कलर एक ही है, एक ग्रे है।
ਇੱਕ ਗ੍ਰੇ ਕਲਰ ਹੈ, ਇੱਕ ਆਹ ਹੈ ਬਰਾਊਨ ਜਿਹਾ।
हाँ जी, एक ही कलर डार्क ग्रे।
ਠੀਕ ਹੈ ਜੀ। ਨਹੀਂ ਲਾਉਣਾ ਸਾਰੇ ਅਸੀਂ ਐ ਲੂਪਰ ਜਿਹੇ ਬਣਾ ਕੇ ਰੱਖਣੇ।
हाँ जी, डोर बना के लाएंगे।
ਠੀਕ ਹੈ। ਜਿਹੜੀ ਉੱਥੇ ਆਪਾਂ ਨੇ ਚੈਨਰੀ ਲਾਈ ਵੀ ਉਹਦੇ ਪਰ ਲੱਗ ਜਾਣਾ ਇਹ, ਜਿਹੜੀ ਉਹ ਪਿੱਛੇ ਸਪੇਸ ਰਹਿ ਨਹੀਂ ਖਾਲੀ।
हाँ जी हाँ जी, जैसे इधर है ना, इधर आ जाओ, ये इधर नु लग जाएगा।
ਹਾਂ ਠੀਕ ਹੈ, ਓਕੇ। ਲਓ ਜੀ, ਪੌੜੀ ਵਾਲਾ ਹੀ ਬਣਾ ਕੇ ਪੌੜੀ ਇੰਨੀ ਕੁ ਅੱਜ ਛੁੱਟੀ ਪਰ ਦਾ ਸੀਗਾ। ਲੋ ਜੀ, ਦੂਰ ਤੇ ਐਂ ਚਮਕਣੀ ਇਹ ਵੀ ਸਾਰੀ ਗੱਲ ਮੈਚਿੰਗ ਹੋ ਜਾਣੀ। ਜਿਹੜਾ ਉਰਲਾ ਜੰਗਲ ਆ ਨਾ, ਇਹਦੇ ਉੱਪਰ ਵੀ ਚਾਦਰ ਲਾ ਦੇਣੀ, ਕਿਹੜਾ ਮੂਹਰੇ ਲੱਗੀ ਹੈ ਵੀ ਉਹੀ ਉਹਦੇ ਉੱਪਰ ਲੱਗਦੀ ਕਰ ਦੇਣੀ ਹੈ। ਲੋ ਬਾਈ, ਸੂਏ ਪਰ ਪਹੁੰਚੇ ਵੇ ਆਪਾਂ ਵੀ। ਜਿਹੜਾ ਆਪਣਾ ਆਹ ਬਾਜਰਾ ਤਾਂ ਨਾ, ਇਹਦੇ ਵਿੱਚ ਪਹਿਲਾਂ ਦੂਜੀ ਸਲਾਹ ਹੋ ਗਈ ਸੀ ਬੀਜ ਦੇਣਾ ਉਹ ਜਿਹਾ ਬਾਜਰੇ ਜਿਹੜਾ ਇੱਧਰ ਜੰਮਿਆ ਪਿਆ, ਪਰ ਹੁਣ ਆਪਾਂ ਨੂੰ ਇਹਦਾ ਬਾਜਰੇ ਦਾ ਫਿਰ ਬੀਜ ਮਿਲ ਗਿਆ ਸੋਹਣਾ ਵਧੀਆ ਠੀਕ ਥਾ। ਮੈਂ ਕਿਹਾ ਚਲੋ ਅਸੀਂ ਫਿਰ ਬੀਜ ਦਿੰਦੇ ਦੁਬਾਰੇ। ਆਹ ਬਾਜਰਾ ਵੀ ਹੁਣ ਜੰਮਣ ਲੱਗਿਆ, ਥੋੜ੍ਹਾ ਹੀ ਸੁੱਕ ਤੇ ਇਹ 'ਚ ਵੀ। ਹੁਣ ਆਪਾਂ ਲੱਗ ਗਏ ਜੀ ਲਾਉਣ ਇੱਥੇ ਬਾਜਰਾ, ਸਿਆਲ ਜੇ ਕੱਢ ਕੱਢ ਕੇ ਲਾ ਦੇਣਾ, ਫਿਰ ਪਾਣੀ ਲਾ ਦੇਣਾ ਇਹਨੂੰ ਆਪਾਂ ਨੇ ਜਿੱਥੇ ਜੇ ਘੱਟ ਹੈ। ਆਹ ਭਰੀਆਂ ਆਪਾਂ ਨੂੰ ਮਿਲ ਜਾਂਦੀਆਂ ਬਾਜਰੇ ਦੀਆਂ ਵੀ, ਹੈ ਬਹੁਤ ਵਧੀਆ ਚੀਜ਼ ਹੈ। ਕਿਉਂ ਜਿੱਕਣਾ ਹੁਣ ਆਹ ਦੇਖੋ, ਆਹ ਫੁੱਟਿਆ ਵਾ ਸਾਰੇ, ਇਹਨੂੰ ਹੁਣ ਥੋੜ੍ਹਾ ਜਿਹਾ ਬੜੇ ਆ ਜਿੱਕਣਾ ਆਹ ਟੁੱਸੇ ਬੜੇ, ਇਹ ਵੱਢ ਦੇਣੇ ਆਪਾਂ ਨੇ। ਆਹ ਇੱਕਣਾ ਵੱਢ ਹੁੰਦੇ, ਦੇਖੋ ਐਂ ਵੱਢ ਦੇਣਾ ਹੈ, ਲੰਬਾਈ ਬਥੇਰੀ ਹੈ ਇਹਦੀ।
ਵੱਢ ਕੇ ਆਪਾਂ ਬੀਜ ਦੇਣਾ। ਇੱਕ ਭਰੀ ਆ ਪਈ ਹਲੇ, ਜੇ ਘਟਿਆ ਹੋਰ ਲਿਆਵਾਂਗੇ ਭਰੀ ਇੱਕ। ਕਿਉਂ ਹੈ ਲੰਬਾਈ 'ਚ ਬਹੁਤ ਹੈ। ਆ ਸਾਰਾ ਬਾਜਰਾ ਹੀ ਖੜਾ ਜਿੰਨਾ ਵੀ ਹੈਗਾ, ਲੰਬੇ ਲੰਬੇ ਲਾਈਨਾਂ ਕੱਢ ਕੇ ਆਪਾਂ ਨੇ ਬੀਜ ਦੇਣਾ ਜਿੱਥੇ ਜਿੱਥੇ ਹੈਗਾ। ਬਾਕੀ ਰਿਜ਼ਲਟ ਤੁਹਾਨੂੰ ਪਤਾ ਹੀ ਆ, ਥੋੜ੍ਹਾ ਜਮਾ ਕਰਕੇ ਆਪਣਾ ਹੋ ਗਿਆ ਤਾਂ, ਨਹੀਂ ਤਾਂ ਬਾੜ ਬਹੁਤ ਛੇਤੀ ਤਿਆਰ ਹੋ ਜਾਂਦੀ ਹੈ। ਜਿੱਥੇ ਹੋਇਆ ਸਿੱਧਾ ਉੱਥੇ ਆਪਾਂ ਨੇ ਲਾ ਦੇਣਾ। ਹੁਣ ਲਓ ਜੀ, ਲਾਤਾ ਸਾਰੇ ਦੇ ਵਿੱਚ ਵੀ ਹੌਲੀ ਹੌਲੀ ਲਾਇਆ, ਬਹੁਤ ਤਸੱਲੀ ਗੱਲ ਆਪਾਂ ਨੇ। ਐਂ ਕੱਲੀ ਕੱਲੀ ਅੱਖ ਹੀ ਦਿਖਦੀ ਛੱਡੀ ਹੈ, ਜਿੱਥੇ ਜਿੱਥੇ ਦੇਖਿਆ ਉੱਥੇ ਉੱਥੇ ਆਪਾਂ ਨੇ ਉਹ ਪਾਇਆ ਜਾਂ ਅੱਖਾਂ ਜਿਹੀਆਂ ਕੱਢਤੀਆਂ ਬਾਹਰ। ਕਿਉਂ ਟਾਈਮ ਤਾਂ ਲੱਗ ਗਿਆ, ਦੋ ਘੰਟੇ ਲਾਤੇ ਆ ਤਸੱਲੀ ਕਰ, ਯਾਨੀ ਸਾਰੇ ਵਿੱਚ ਲੱਗ ਗਿਆ, ਬੀਜ ਵੀ ਪੂਰਾ ਆ ਗਿਆ। ਲੇਕਿਨ ਹੁਣ ਆਹ ਅੱਖਾਂ ਜਿਹੀਆਂ ਦਿਖਦੀਆਂ ਰਹਿ ਗਈਆਂ ਵੀ ਲਾਈਟ ਵੀ ਆ ਗਈ ਉਹ ਤਾਂ ਸਾਡਾ ਕੰਮ ਨਿਬੜਿਆ, ਉਹ ਲਾਈਟ ਆ ਗਈ ਵੀ ਚਲਾਉਂਦੇ ਆਪਾਂ ਮੋਟਰ ਨਾਲੇ ਗੈਸ ਲੱਗਦੀ, ਪਾਣੀ ਲੱਗ ਜੂਗਾ ਵਧੀਆ। ਜੇ ਕਿਤੇ ਰਹਿ ਗਿਆ ਮਾੜਾ ਮੋਟਾ ਛਿੱਦਾ ਕਿਤੇ, ਉਹ ਫੇਰ ਆਪਾਂ ਲਾ ਦਾਂਗੇ। ਜਿੱਕਣਾ ਹੁਣ ਇਹੀ ਜਗ੍ਹਾ ਮਾੜੀ ਮੋਟੀ ਗਿੱਲੇ ਦੇ ਬਾਅਦ ਨੂੰ ਬੱਤ ਆਉਣਾ, ਫਿਰ ਉਹਦੇ ਵਿੱਚ ਹੋ ਜਾਊਗਾ ਵੀ ਹੁਣ ਰਲ ਜੂਗਾ। ਗੈਸ ਲੱਗਦੀ, ਹੁਣ ਬੂਝਾ ਸੋਹਣਾ ਮਾਰਿਆ ਪਿਆ ਭਰਤਾ ਆਪਣਾ ਸਿਰੇ ਤੱਕ ਦਿੱਤਾ ਲੱਗ ਗਿਆ ਇਹਦਾ। ਬਾਕੀ ਕੰਮ ਸਾਰਾ ਪਾਣੀ ਨੇ ਕਰਨਾ, ਜਿੰਨਾ ਪਾਣੀ ਲੱਗ ਗਿਆ ਉਨੀ ਛੇਤੀ ਨਾਲ ਜੜ ਫੜਾਉਣੀ, ਬਸ ਫਿਰ ਸੁੱਕੂਗਾ ਨਹੀਂ। ਲਓ ਜੀ, ਚਲਾਤੀ ਮੋਟਰ। ਮੀਂਹ ਵੀ ਪਿਆ ਵਾ ਕੱਲ੍ਹ ਦਾ, ਬੱਦਲ ਫੇਰ ਵੀ ਬਹੁਤ ਹੋਇਆ ਵਾ, ਬਾਕੀ ਦੇਖਦੇ ਆ ਕਿਆ ਬਣਦਾ। ਇੱਧਰ ਹੁਣ ਆਪਾਂ ਬਾਜਰੇ ਨੂੰ ਲਾਉਣਾ ਨਹੀਂ ਹੈਗਾ, ਰੋਕਿਆ ਹੋਇਆ ਪਾਣੀ। ਜੇ ਪਾਣੀ ਜ਼ਿਆਦਾ ਕਰੇ ਵੀ ਥੋੜ੍ਹਾ ਛੱਡ ਛੱਡ ਕੇ ਚਲਾਉਣਾ ਪੈਣਾ। ਦੇਖਿਆ ਬਾਹਰਲੇ ਪਾਸੇ ਦੇ ਬੂਟੇ ਬੂਟੇ ਕੰਮ ਜਾਵੇ। ਹੁਣ ਲਾਈਟ ਵੀ ਫੁੱਲ ਹੈ, ਪਾਣੀ ਵੀ ਫੁੱਲ ਹੈ। ਲਓ ਜੀ, ਮਿਲੋ ਬਿੰਦਰ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਿੰਦਰ ਵੀ ਦਿਖਿਆ ਨਹੀਂ ਅੱਜ ਤੂੰ।
ਅੱਜ ਗਏ ਹੋਏ ਤੇ ਮਾਸੜ ਰਿਸ਼ਤੇਦਾਰੀ 'ਚ।
ਅੱਛਾ,
ਅੱਜ ਗਏ ਹੋਏ ਤੇ ਬਸੀ ਕਿੰਨੀ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਕਿੰਨੀ।
ਫਤਿਹਗੜ੍ਹ ਸਾਹਿਬ
ਹਾਂ ਮਾਸੜ ਕਹਿੰਦੇ ਉੱਧਰ ਵੀ ਪਤਾ ਨਹੀਂ ਸੁਣਨੇ ਚ ਵੀ ਅੱਜ ਪਤਾ ਨਹੀਂ ਰਾਤ ਕਹਿੰਦੇ ਐਣ ਬਹੁਤ ਪਈ ਹੈ ਕੱਲ, ਪਤਾ ਨਹੀਂ ਕੱਲ ਰਾਤ ਨੂੰ ਪਤਾ ਨਹੀਂ ਦਿਨ ਚ।
ਹੂੰ।
ਮੈਂ ਆਪ
ਆਪਣੇ ਆਪਣੇ ਪਰਸੋਂ ਪਈ ਹੈ ਨਾ ਸ਼ਾਮ ਨੂੰ,
ਹਾਂ
ਪਰਸੋਂ ਸ਼ਾਮ ਨੂੰ।
ਸ਼ਾਮ ਨੂੰ ਪਰਸੋਂ ਪਈ ਹੈ। ਬੱਦਲ ਕੱਲ ਵੀ, ਕੱਲ ਮੀਂਹ ਥੋੜਾ ਤਾਂ ਕੱਲ ਪਈ ਹੋਣੀ ਆ ਫਿਰ ਉਧਰ ਨੂੰ।
ਮੈਂ ਦੇਖ ਕੇ ਆਇਆ ਮੱਕੀਆਂ ਡਿੜੀ ਦੀਆਂ, ਉਹ ਅੱਧੀ ਅੱਧੀਆਂ ਕਰੀਆਂ ਪਈਆਂ।
ਹੂੰ ਆਹੀ
ਬਸ ਪੱਕਾ
ਕਿਹੜੇ ਹਿਸਾਬ ਚੱਲਿਆ ਕੰਮ?
ਉਹ ਹਵਾ ਤੇ ਜ਼ਿਆਦਾ ਪੈ ਗਈ, ਜ਼ਿਆਦਾ ਪੈ ਗਈ।
ਹੂੰ
ਹੁਣ ਆਪਣੇ ਪਈ ਤਾਂ ਹੈਗੀ ਪਰਸੋਂ ਮੰਡ ਕੇ ਨੂੰ,
ਹੂੰ।
ਹੂੰ।
ਪਰ ਹੋਰ ਫਸਲ ਨੂੰ ਕਿਸੇ ਨੂੰ ਨੁਕਸਾਨ ਨਹੀਂ ਇੰਨਾ।
ਬਰੀਕ ਆਪਣੇ।
ਆਪਣੇ ਬਰੀਕ ਹੈ ਫੇਰ ਵੀ ਰੀਠੇ ਜਿੰਨੀ ਬਹੁਤ ਹੀ।
ਹਾਂ, ਜਿਹੜੀ ਬਰੀਕ।
ਚਾਚਾ ਕਹਿੰਦਾ ਰੀਠੇ ਜਿੰਨੀ ਪਈ ਹੈ।
ਨਹੀਂ, ਰੀਠਾ ਦਾ ਬਹੁਤ ਬੜਾ ਹੁੰਦਾ ਯਾਰ, ਰੀਠਾ ਦਾ ਐਡਾ ਹੁੰਦਾ ਏ।
ਹੈਂ? ਹਾਂ ਬਈ, ਚਾਚਾ ਕਹਿੰਦਾ ਰੀਠੇ ਵਰਗੀ ਪਈ ਹੈ, ਇੱਕ ਵਾਰ ਵਿਹੜੇ ਚਿੱਟੇ ਕਰਤੇ ਕਹਿੰਦਾ।
ਆਪਣੇ ਉਰੇ ਗਿਰੀ ਉਹ ਮਾੜੀ। ਆਹੋ,
ਪਈ ਤਾਂ ਸੁਣ ਵੰਡ 'ਚ
ਮੰਡ ਚ ਮੰਡ ਚ ਪਈ ਆ।
ਮੰਡੀ 'ਚ ਪਈ।
ਪਈ
ਮੈਂ ਬਾਈ ਉਹ ਮਸ਼ੀਨ ਵਾਲਾ ਸਟੇਟਸ ਦੇਖਿਆ ਦਾ।
ਹਾਂ, ਮੈਂ ਵੀ ਦੇਖਿਆ ਬਈ।
ਤੇਰਾ ਫਿਰ ਫਸਲ ਦਾ ਤਾਂ ਬਚਾਓ ਹੈਗਾ। ਜਿਹੜੀ ਮੱਕੀ ਡੁੰਡ ਕਰੀ ਇੰਨੀ ਉੱਪਰ ਤੇ, ਇਹਦਾ ਮਤਲਬ ਤਕੜੀ ਪਈ ਹੈ।
ਹਾਂ, ਮੱਕੀ ਚਾ ਚੱਕਤੀ ਮੱਕੀ ਕਹਿੰਦੇ।
ਉਹ ਖੰਗਰ ਜੇ ਪੈਂਦੇ ਹੁੰਦੇ ਇੱਕ ਸਾਲ ਆਪਣੇ ਪਏ ਦੋਰੇ, ਜਦ ਜਿਹੜੀਆਂ ਗੇਟਾਂ ਪਰ ਲਾਈਟਾਂ ਲੱਗੀਆਂ ਹੁੰਦੀਆਂ ਉਹ ਵੀ ਭੰਨ ਜਾਂਦੀਆਂ।
ਹਾਂ ਹਾਂ, ਉਹ ਬਹੁਤ ਮਾੜੇ ਆ।
ਲੈ ਆਹ ਦੇਖ ਲੈ, ਹੈ ਪਿਆਜ਼ ਘਟਿਆ ਹੁਣ।
ਪਿਆਜ਼ ਲਾਉਣਾ ਤਾਂ ਹੁਣ ਪਿਆਜ਼। ਹਾਂ
ਸੌ ਦੇ ਸੱਤ ਕਿਲੋ ਹੋ ਗਏ ਭਾਈ,
ਦੇਖ ਲੈ, ਇਹੀ ਪਿਆਜ਼ ਨੂੰ ਅੱਗ ਲੱਗੀ ਵੀ ਤੀ, ਅੱਸੀ ਰੁਪਏ ਕਿਲੋ ਮਿਲਿਆ, ਪੰਜਾਹ ਰੁਪਏ ਦੰਦਾ ਕੋਈ ਹੈ ਨਾ।
ਹਾਂ,
ਤੇਰਾਂ ਰੁਪਏ ਹੋ ਗਏ, ਤੇਰਾਂ ਰੁਪਏ, ਤੇਰਾਂ ਅੱਠ ਛਿਆਨਵੇਂ, ਬਾਰਾਂ ਰੁਪਏ।
ਕਿਆ ਬਾਰਾਂ ਰੁਪਏ,
ਸੱਤ ਕਿਲੋ ਸੌ ਦੇ।
ਸੱਤ ਕਿਲੋ ਸੌ ਦੇ। ਲੈ ਲਓ ਗੁਰਦੁਆਰਾ ਸਾਹਿਬ ਵਾਸਤੇ ਜਿਹੜਾ ਲੈਣਾ ਤੁਸੀਂ ਪ੍ਰੋਗਰਾਮ ਉਧਰ।
ਨਹੀਂ, ਉਦੋਂ ਸਮਾਨ ਲਿਆਉਣਾ ਹੀ ਹੈ, ਫਿਰ ਇਕੱਠੀ ਲਿਆਉਂਗੇ।
ਅੱਛਾ, ਆ ਹੋਰ ਘਟੂਗਾ ਹੀ, ਕਿਹੜੇ ਮਹਿੰਗੇ ਹੋਣ ਲੱਗੇ ਹੁਣ।
ਹਾਂ ਹਾਂ,
ਇਹਦਾ ਸਬਜ਼ੀ ਦਾ ਭਾਅ ਦਾ ਹਨਾ ਕੋਈ ਪਤਾ ਨਹੀਂ ਹੈਗਾ।
ਜਿਆਦਾ ਆਦੇ ਖੇਤਾਂ 'ਚ ਹੋਊਗੀ ਜਾਂ ਘਟਣਾ ਭਿੰਡੀ ਰੋਜ਼ ਦਾ।
ਆਹੋ ਵੈਸੇ ਹੁਣ ਪਿਆਜ਼ ਹੋ ਗਏ, ਮੈਂ ਪੱਟਿਆ ਥੈਲਾ ਹੋ ਗਿਆ ਮੇਰੇ ਕੋਲ ਦੇ ਲੈ ਪਿਆਜ਼।
ਹਾਂ, ਘਟਣੇ ਵਾਲਾ।
ਆਪਣੇ ਐਤਵਾਰ ਨੂੰ ਅਖੰਡ ਪਾਠ ਸਾਹਿਬ ਦਾ ਭੋਗ ਹੈ ਗੁਰਦੁਆਰੇ। ਆਪਾਂ ਨੇ ਸ਼ੁੱਕਰਵਾਰ ਨੂੰ ਸਵੇਰੇ ਜਾ ਕੇ ਮੰਡੀ ਤੇ ਸਾਰੇ ਸਮਾਨ ਚੱਕ ਕੇ ਆਉਣਾ ਇਕੱਠਾ ਹੀ।
ਹਾਂ ਆਹੋ, ਤਿੰਨੇ ਦਿਨ ਦੀ ਇਕੱਠੀ ਚੱਕ ਲਵੇ ਹੁਣ, ਰੋਜ਼ ਦਾ ਨਾ ਪੰਗਾ 'ਚ ਰੱਖੇ।
ਹਾਂ, ਆਪਾਂ ਦੋ ਦਿਨ ਪਕੌੜੇ ਰੱਖਣੇ ਆ।
ਹਾਂ ਤੇ ਮੈਂ ਉਹ ਦਲਵੀਰ ਜੀ ਪੰਜਾਹ ਰੁਪਏ ਦਾ ਬੀਜ ਲੈ ਗਿਆ। ਬਿੰਦਰ ਤੂੰ ਤਾਂ ਹਨਾ ਆਪਾਂ ਬੀਜ ਲੈ ਕੇ ਆਏ ਆ ਪੰਜਾਹ ਰੁਪਏ ਦਾ ਥੈਲਾ ਹੋ ਗਿਆ ਬੀਜਾਂ ਉਹਦਾ ਪਿਆਜ਼ਾਂ ਦਾ।
ਹਾਂ, ਬੀਜ ਲਿਆ ਚਮਕੌਰ ਸਾਹਿਬ ਤੇ।
ਮੈਂ ਵੀ ਲਿਆ ਤਾਂ ਸੱਤ ਸੌ ਦੇ, ਉਹ ਪੱਟਣੇ ਆ।
ਇਹ ਉਹ ਸੱਚ ਤੇਰੇ ਕਹੇ ਜੇ ਉੱਥੇ ਸ਼ੌਰੇ 'ਚ ਮੈਂ ਦੇਖਿਆ ਨਹੀਂ।
ਮੈਂ ਵਧੀਆ ਮਾਸੜਾ ਨੂੰ ਲਾ ਕੇ
ਮੱਕੀ ਦਾ ਮੈਂ ਵੱਢ ਕੇ ਲਾਇਆ ਹੁਣ, ਪਰ ਵਿਆਜ ਨਹੀਂ ਦੇਖੇ ਤੇਰੇ,
ਇਹਨੇ ਕਿੱਥੇ ਬੀਜੇ ਵੇ?
ਲੈ ਇਹਦੇ ਐ ਤੁਹਾਨੂੰ ਦੱਸਦਾ ਹੀ ਫਿਰ ਤਾਂ ਪਹਿਲੇ ਭੁੱਖੇ ਹੀ ਬੱਲੇ ਪੈਣੀ ਆ।
ਇਹ ਲੁਕੋਏ ਵੇ ਆ। ਇਹਨਾਂ ਲਾਈਨ ਫੁੱਟ ਬਾਈ ਇੱਕ ਫੁੱਟ ਪਰ ਲਾਈਨ ਲਾਈ ਵੀ ਆ
ਸੂਏ ਪਰ
ਨਾ, ਇੱਥੇ ਲਾਈ ਵੀ ਆ ਫੁੱਟ ਫੁੱਟ ਪਰ ਲਾਈਨ, ਆਪਾਂ ਲਾਉਂਦੇ ਚਾਰ ਉਂਗਲ ਪਰ
ਸਾਡੇ ਤਾਂ ਹੈ ਨਹੀਂ। ਮੋਟਰ ਕੋਲ ਤਾਂ ਹੈ ਨਹੀਂ।
ਹੈ।
ਮੋਟਰ ਕੋਲ ਤਾਂ ਹੈ ਨਹੀਂ ਇਹਦੇ ਕੋਈ।
ਮੋਟਰ ਕੋਲ ਥੋੜ੍ਹਾ ਬਾਰਾਂ ਨੱਕੇ ਕੋਲ ਹੁੰਦਾ, ਜਗ੍ਹਾ ਜਗ੍ਹਾ ਨੱਕੇ ਨਿਕਲਦੇ, ਜਿੱਥੇ ਮਰਜ਼ੀ ਪਾਣੀ ਲਾ ਲਾ ਹੁਣ ਤਾਂ।
ਉਹ ਇੱਕ ਵੀਡੀਓ ਦੇਖੀ, ਭੁੱਖਾ ਭੁੱਖਾ ਹੀ ਰਹਿ ਗਈ ਆ ਬਾਈ ਦੇ ਸਾਰੇ ਪਾਸੇ ਪਾਈਪ ਲਾਈਨ ਹੈਗੀ ਆ, ਉਹ ਜਿੱਥੇ ਮਰਜ਼ੀ ਕਰਦੇ ਆ।
ਅੱਛਾ ਤੂੰ ਐਂ ਕਰ, ਗੱਲ ਨਿਬੇੜ ਤਾਂ ਬੀਜਾਂ ਦਾ ਕਿਆ ਧਾਨਾਂ ਦਾ ਬਣਿਆ, ਕਿਹੜਾ ਕਿਹਨਾਂ ਬੀਜਾਂ ਨਾਲ ਕੋਈ ਸੁਰਤਾ ਹੋਵੇ।
ਮੈਂ ਹਜੇ ਤਾਂ ਮੇਰੀ ਇੱਕੀ ਦੀ ਸਲਾਹ ਹੈ, ਹਾਲ ਦੀ ਘੜੀ ਤੇ ਇੱਕੀ ਲਿਆਉਂਗੇ ਕਿਸੇ ਤੇ।
ਇੱਕ ਹੀ ਹੈਗੀ ਆ ਨਾ, ਜਾਂ ਬੀਜਾਂ ਨਹੀਂ ਕੋਲ ਫੇਰ ਕਿਆ ਹੈ ਸਲਾਹ।
ਇਹ ਇੱਕੀ ਦਾ ਹੁਣ ਮੈਂ ਪਿਛਲੇ ਸਾਲ ਤਾਂ ਲਾਈ ਨਹੀਂ।
ਮੈਂ ਤਾਂ ਬਿੰਦਰ ਗਾਮਾ ਇੱਕ ਸੌ ਦਸ ਦੇ ਦੇਗਾ ਸਾਰੇ ਪਿਹਾਲੇ ਦਸ ਕਿਲੋ ਰੱਖ ਕੇ, ਮੈਂ ਤਿੰਨ ਕਿਲੋ ਉਹ ਤਾਂ ਬੀਜ ਦੀਆਂ।
ਇੱਕ ਸੌ ਦਸ
ਹਾਂ
ਠੀਕ ਆ।
ਬਾਕੀ ਜੇ ਇੱਕ ਸੌ ਛੱਬੀ ਛੱਬੀ ਉਹ ਥੋੜੀ ਲੇਟ ਬੀਜ ਦੋਗੇ, ਜਿਹੜੀ ਲੋਟ ਆਈ ਦੋਹਾਂ ਵਿੱਚ ਤੇ ਲਾਉਣੀ ਉਹੀ ਲਾ ਦਾਂਗੇ।
ਇੱਕੀ ਦੀ ਸਲਾਹ ਬਣਦੀ ਮੇਰੀ
ਪਨੀਰੀ ਦਾ ਟਾਈਮ ਹੁਣ ਜਿਹੜੀ ਇੱਕ ਸੌ ਦਸ ਆ ਪਰਮਲ ਪਰਮਲ ਆਰ ਇੱਕੀ ਹੈ ਨਾ, ਉਹਦਾ ਟਾਈਮ ਆ ਬੀਜਣ ਦਾ ਬਾਈ ਹੁਣ।
ਛੱਬੀ ਜਾਂਦੀ,
ਪਨੀਰੀ ਦਾ।
ਹਾਂ
ਨੌ
ਛੱਬੀ ਜਾਂਦੀ
ਅੱਗੇ ਇੱਕ ਜੂਨ ਨੂੰ ਬੀਜਦੇ ਹੁੰਦੇ ਤੇ ਜਿਹੜੀ ਇੱਕੀ ਹੈ ਇਹ ਨਹੀਂ ਹੈਗੀ ਵੀ ਛੱਬੀ ਮੰਗਣ ਤੇਰੀ ਬਾਈ ਦਿਨ ਚ ਤਿਆਰ ਹੋ ਜਾਣੀ ਹੈ, ਸਵਾ ਮਹੀਨਾ ਲੈ ਲੈਂਦੀ ਤਿਆਰ ਹੋਣ ਨੂੰ, ਬਹੁਤ ਜ਼ੋਰ ਮੰਗਦੀ ਹੈ।
ਹਾਂ, ਇਹਦਾ ਟਾਈਮ ਲੰਦੀ ਆ। ਨੌ ਤਰੀਕ ਤੇ ਆਪਣੇ ਲਵਾਈ
ਆਪਣੇ ਪੰਜ ਤੇ ਹੈ,
ਮਹੀਨੇ ਹੀ ਰਹਿ ਗਿਆ,
ਮਹੀਨਾ ਹੀ ਰਹਿ ਗਿਆ। ਮੈਂ ਤਾਂ ਕਹਿੰਦਾ ਜੇ ਇੱਕੀ ਹੁਣ ਤੇ ਬੀਜੋਗੇ ਤਾਂ ਇਹਨਾਂ ਨੂੰ ਟਾਈਮ ਨਾਲ ਤਿਆਰ ਹੋਣਾ।
ਤੇਰਾ ਉਹ ਛੱਬੀ ਜਾਂਦੀ ਤੇ ਛੱਬੀ
ਬੀਜ ਤਾਂ ਕੋਈ ਵੀ ਨਹੀਂ ਹੈਗਾ ਕੋਲ, ਉਹ ਹੈ ਸਵਾ ਚੌਂਤੀ, ਸਵਾ ਚੌਂਤੀ ਹੈ।
ਤੇ ਕਦ ਲਿਆਉਣਾ ਫਿਰ? ਅੱਜ ਮੇਰੇ ਮਾਮੇ ਦੇ ਮੁੰਡੇ ਦਾ ਫੋਨ ਆਇਆ ਤਾ, ਉਹ ਮੋਰਿੰਡੇ ਕੋਲ ਤੇ ਉਹ ਰੋਪੜ ਰੋਪੜ ਸਾਰੇ ਪਤਾ ਕਰਕੇ, ਮੋਰਿੰਡੇ ਹੀ ਪਤਾ ਕਰਕੇ ਉਹਨੇ ਮੈਨੂੰ ਫੋਨ ਕਰਿਆ, ਕਹਿੰਦਾ ਜਿੱਥੇ ਮਰਜ਼ੀ ਹੀਲਾ ਕਰਕੇ ਦੇ ਮੈਨੂੰ ਛੱਬੀ ਦਾ।
ਹਾਂ
ਛੱਬੀ ਨਹੀਂ ਮਿਲਦੀ
ਕਿਸੇ ਦੁਕਾਨ ਪਰ ਨਹੀਂ ਹੈਗੀ।
ਛੱਬੀ ਤਾਂ ਆਪਣੀ ਲੱਗ ਜਾਂਦੀ ਘਰ ਦੀ ਇਹ।
ਜੇ ਬਈ ਹੋਊਗੀ ਕਿਸੇ ਕੋਲ ਨਹੀਂ ਲੱਗੂ।
ਹੈਗੀ ਆ।
ਨਾ ਨਾ ਮਿਲ ਜਾਣੀ, ਮਿਲ ਜੂਗੀ ਘਰ ਤੱਕ ਇਹ ਤੇ ਮਿਲ ਜੂਗੀ।
ਤੂੰ ਨਾ ਨਾ ਸਵਾ ਚੌਂਤੀ ਲਵਾ
ਨਹੀਂ ਨਹੀਂ ਸਵਾ ਚੌਂਤੀ ਨਹੀਂ ਬਾਈ, ਕਿਸੇ ਕੋਲ ਪਈ ਹੋਈ ਛੱਬੀ, ਨਾਲੇ ਮਿਲਿਆ ਆਉਂਗਾ, ਨਾਲੇ ਗੇੜਾ ਦੱਸ ਦਿਓ ਫਿਰ। ਅਗਲੇ ਨੇ ਕਹਿਣਾ ਵੀ ਪਨੀਰੀ ਕਰਕੇ ਮਿਲਣੇ ਨੂੰ ਕਹਦੇ ਹੁਣ।
ਨਹੀਂ ਮੈਨੂੰ ਯਾਰ ਬਾਈ ਨੇ ਇੱਕ ਨਾ, ਹੁਣ ਮੈਂ ਭੁੱਲ ਗਿਆ ਵੀ ਮੈਨੂੰ ਫੋਨ ਆਉਂਦਾ ਤਾਂ ਬੀਜ ਪਨੀਰੀ ਕਹਿੰਦਾ ਤਾਂ ਦੇਣ ਨੂੰ।
ਜਣੀ ਉਹਨੇ ਸਾਰੇ ਪਤਾ ਕਰ ਲਿਆ ਅੱਜ ਮਿਲੀ ਨਹੀਂ।
ਇੱਕ ਵਾਰ ਉੱਧਰ ਫਤਿਹ ਤੇਰਾ ਡੇਰਾ ਬਾਬਾ ਨਾਨਕ ਦੇ ਰੰਧਾਵੇ ਦਾ ਫੋਨ ਆਇਆ ਤਾ, ਉਹ ਹੋਰੇ ਬੀਜ ਦੱਸਦਾ, ਕਹਿੰਦਾ ਮਾਸੜ ਬੀਜ ਤੇ ਉਹਨਾਂ ਪੰਜ ਦਿਨ ਹੋ ਗਏ ਬੀਜੀ ਨੂੰ ਅੱਜ ਪਨੀਰੀ,
ਹਾਂ,
ਕਿਹੜੀ
ਉਹ ਅਠੱਤੀ ਅਠਤਾਲੀ ਕੁਛ ਹੈ ਬੀਜ ਹੈ। ਮੈਂ ਕਿਹਾ ਤੁਹਾਡੇ ਕਹਿੰਦੇ ਤੇ ਬਾਸਮਤੀ ਬਹੁਤ ਲੱਗਦੀ, ਕਹਿੰਦਾ ਬਾਸਮਤੀ ਬਹੁਤ ਲੱਗਦੀ, ਇਹ ਵੀ ਬਹੁਤ ਲੱਗਦੀ ਹੈ।
ਇਹ ਬੀਜ ਦਾ
ਅਠੱਤੀ ਅਠਤਾਲੀ ਹੈ ਇੱਕ, ਇੱਕ ਅਠਾਹਠ ਠੂਠ ਕੁਛ ਸਹੀ ਜੀ ਦੱਸਦਾ ਤਾ ਉਹ, ਉਹ ਹੋਰੇ ਨੌ ਦੱਸਦਾ ਬੀਜਾਂ ਦੇ।
ਇਹ ਹੁਣ ਆਪਣੇ ਆਪ ਦਾ ਬੀਜਾਂ ਦਾ ਪਤਾ ਯਾਰ ਕਿਹੜੇ ਬੰਦਾ
ਬੀਜ ਤਾਂ ਬਹੁਤ ਤਰ੍ਹਾਂ ਦੇ ਆ।
ਯਾਰ ਹੁਣ ਆਪਾਂ ਦਾ ਸਵਾ ਚੌਂਤੀ ਹੈ ਚੌਂਹਠ ਹੈ।
ਰੁਪਈਆ ਦਾ
ਜਿੱਦਣ ਪਰਸੋਂ ਉੱਥੇ ਮੈਂ ਭੋਗ ਪਰ ਗਿਆ ਵਾ ਤਾਂ ਉੱਥੇ ਮੇਰੇ ਕੋਲ ਇੱਕ ਬੰਦਾ ਬੈਠਾ, ਉਹਨੂੰ ਫੋਨ ਆ ਗਿਆ ਕਿਸੇ ਘਰ ਦੇ ਦਾ ਹੀ, ਕਹਿੰਦਾ ਵੀ ਕਿਹੜਾ ਬੀਜ ਲਿਆਵਾਂ।
ਹਾਂ
ਉਹਨੇ ਨੌ ਹੀ ਬਹੁਤ ਲੱਤੇ, ਫਲਾਣਾ ਲੈ ਲਾ ਵੀ, ਫਲਾਣਾ ਲੈ ਲਾ, ਫਲਾਣਾ ਲੈ ਲਾ।
ਇੱਕ ਯਾਰ ਹੋਰ ਹੈ ਸੱਤ ਸੌ ਸਤੱਤਰ ਬੀਜ ਆ, ਉਹ ਵੀ ਵਧੀਆ ਦੱਸਦੇ ਵੀ ਪਰਮਲ ਵਾਲਾ ਦੀ
ਹਾਂ, ਉਹ ਵੀ ਦੱਸਦੇ ਆ
ਕਿੰਨਾ
ਸੱਤ ਸੌ ਸਤੱਤਰ।
ਸੱਤ ਸੌ ਸੱਤਰ।
ਜਿਹੜਾ ਵੀ ਸਾਡੇ ਲੋੜ ਆ ਉਹਨੂੰ ਗੱਲ ਬੰਦ ਕਰ ਦਿੰਦੇ ਆ।
ਯਾਨੀ ਇਹ ਜਿਹੜੀ ਪਰਮਲ ਹੈ ਇਹਦਾ ਟਾਈਮ ਹੈ ਬੀਜਣ ਦਾ, ਜੇ ਪੂਸਾ ਵੀ ਲਾਉਣੀ ਹੈ ਉਹਦਾ ਟਾਈਮ ਹੈ ਬੀਜਣ ਦਾ, ਇੱਕੀ ਦਾ ਟਾਈਮ ਹੈ ਬੀਜਣ ਦਾ।
ਹੂੰ ਹੂੰ
ਛੱਬੀ ਹੈ ਲੇਟ ਹੈ ਇਹ, ਬੇਸ਼ੱਕ ਹਲੇ ਮਹੀਨਾ ਲੇਟ ਬੀਜ ਲਈ, ਇਹਦੇ ਸਰ ਜਾਣਾ।
ਯਾਰ ਮੈਨੂੰ ਲੱਗਦਾ ਵੀ ਆਪਣੀ ਨੌ ਤਰੀਕ ਆ ਯਾਰ, ਮੈਂ ਚਾਰਟ ਜਿਹਾ ਪੜਿਆ
ਪੰਜ ਹੈ, ਪੰਜ ਹੈ,
ਪੰਜ ਹੈ, ਇੱਕ ਪਹਿਲੀ ਤੇ ਸਟਾਰਟ ਹੈ, ਪਹਿਲੀ ਤੇ ਹੋਰ ਹੈ ਚਾਰ ਕੁ ਜ਼ਿਲ੍ਹੇ, ਉਹਦੇ ਬਾਅਦ ਪੰਜ ਆਪਣਾ ਹੈ।
ਪੰਜ ਆਪਣੀ ਹੈ, ਦਸ ਹੋਰ ਪਾਸੇ ਹੈ।
ਹਾਂ ਦਸ ਹੋਰ ਪਾਸੇ ਦਸ ਤਾਂ ਲਾਸਟ ਡੇਟ ਦੀ।
ਹੂੰ, ਆਪਣੀ ਪੰਜ ਹੈ ਜੀ, ਨਿਕਲਣਾ ਮੈਨੂੰ ਪਤਾ
ਹਾਂ ਜਣੀ ਤਰੀਕ ਦਾ
ਐਤਕੀ ਐਤਕੀ ਮਾਸੜ ਡੇਟਾ ਪਹਿਲਾਂ ਦੱਸਤੀਆਂ, ਐਤਕੀ ਊਂ ਸਮਝ ਲੱਗਦੀ ਕਿਹੜਾ ਲਾਈਏ।
ਵੀਹ ਦਾ ਨਹੀਂ ਨਾ ਪਤਾ ਲੱਗਦਾ ਵੀ ਕਿਹੜਾ ਬੀਜੀ ਹੁਣ। ਜਿਹਦਾ ਇੱਕੀ ਬੀਜਣਾ ਨਾਲ ਇੱਕੀ ਲਾ ਲੈਣਾ, ਮੈਂ ਵੀ ਇੱਕੀ ਲਾ ਦੂੰਗਾ, ਦੇਖ ਲੈਂਦੇ ਆ ਇੱਕੀ ਤੋੜ ਤਾਂ ਸਹੀ।
ਇੱਕੀ ਦਾ ਤਾਂ ਗੱਲ ਲੱਭ ਲੈਂਦੇ ਆ। ਸਲਾਹ ਤਾਂ ਮੇਰੀ ਸੌ ਚੋਂ ਨੱਬੇ ਪਰਸੈਂਟ ਇੱਕੀ ਦੀ ਹੈ।
ਵਿੰਦਰ ਚੌਧਰੀ ਕਿੰਨਾ ਕਹਿੰਦਾ ਇੱਕੀ ਹੈਗਾ?
ਨਹੀਂ ਕੀ ਪੁੱਛਿਆ ਵੀ ਨਹੀਂ ਹੈਗਾ।
ਇੱਕ ਸੌ ਦਸ ਤਾਂ ਪਤਾ ਨਹੀਂ ਹੈ ਨਾ, ਇੱਕ ਸੌ ਦਸ ਕਹਿੰਦਾ ਮੇਰੇ ਕੋਲ ਹੈਗਾ,
ਹਾਂ,
ਇੱਕ ਸੌ ਦਸ ਨਹੀਂ, ਇੱਕੀ ਦਾ ਇੱਕੀ ਦਾ ਮਾਸੜ ਤਾਂ ਲਾਇਆ ਹੋਈ ਆ, ਹੁਣ ਤੈਨੂੰ ਮੈਂ ਕਿਆ ਦੱਸਾਂ।
ਇੱਕ ਸੌ ਦਸ ਮੈਂ ਲਿਆਉਂਦਾ ਨਹੀਂ, ਇੱਕ ਸੌ ਦਸ
ਨਾ ਇੱਕੀ ਤਾਂ ਲਾ ਕੇ ਦੇਖਿਆ ਹੋਈ ਆ।
ਇੱਕੀ ਬਾਈ ਲਾਇਆ, ਤਿੰਨ ਚਾਰ ਸਾਲ ਲਾਇਆ, ਜਾਂ ਛੱਡਿਆ ਫਿਰ ਘਟ ਗਿਆ ਦਾ, ਬੂਝੇ ਛੋਟੇ ਰਹਿ ਗਏ ਤੇ ਤਾਂ ਛੱਡਿਆ ਦਾ, ਪੂਛ ਵਾਲਾ ਹਾਲ ਦਾ
ਗੋਡੇ ਜਾਂ ਛੱਡਿਆ ਇਹ ਮਾੜ ਜਾਂ ਛੱਡਿਆ ਜਾਂ ਗੋਡੇ ਲਵਾ ਗਏ।
ਗੋਡੇ ਲਵਾ ਗਿਆ, ਪੂਛਾ ਨੇ ਵੀ ਗੋਡੇ ਲਵਾਏ ਜਦ ਇਹਨੇ ਵੀ ਲਵਾਇਆ ਤਾਂ ਛੱਡਿਆ ਇਹ।
ਮੇਰੇ ਤਿੰਨ ਕੁਇੰਟਲ, ਤਿੰਨ ਕੁਇੰਟਲ ਦੀ ਔਸਤ ਆਈ ਸੀ ਕਿੱਲੇ ਦੀ, ਸਾਢੇ ਤਿੰਨ ਕਿੱਲਿਆਂ ਮਤੇ ਸਤਾਰਾਂ ਕੁਇੰਟਲ ਜੀਰੀ ਹੋਈ ਸੀ।
ਹਾਂ
ਫਿਰ ਤਾਂ ਬਹੁਤ ਆ ਗਈ ਤੇਰੇ, ਮੇਰੇ ਛੇ ਹੋਈ ਆ ਦੋ ਕਿੱਲੇ ਚੋਂ
ਸਤਾਰਾਂ ਖਬਰੀ ਤੇਰਾਂ ਇੰਨੀ ਕੁ ਹੋਈ ਸੀ ਕੁੱਲ,
ਛੇ ਛੇ ਪੰਜ ਸਾਢੇ ਪੰਜ ਏਕੜ ਹੋਈ ਹੈ।
ਇਹ ਨਹੀਂ ਸਮਝ ਲੱਗਦੀ ਹੈਗੀ ਯਾਰ,
ਸਾਢੇ ਪੰਜ ਕੁਇੰਟਲ। ਹਾਂ, ਫੇਰ ਮੇਰੇ
ਉਹਦਾ ਕੋਈ
ਦੇਖਦਾ
ਤਿੰਨ ਕੁਇੰਟਲ।
ਆਪਾਂ ਇਹ ਹਵਾ 'ਚ ਨਹੀਂ ਮਾਰਦੇ, ਉਹਦਾ ਵੀ ਬਲੌਗ ਪਿਆ ਮੇਰੇ ਉਹਦੇ ਪਰ।
ਹਾਂ ਨਾ, ਮੇਰੇ ਵੀ ਤਿੰਨ ਕੁਇੰਟਲ ਹੋਈ ਸੀ ਤਿੰਨ ਕਿੱਲਿਆਂ ਚੋਂ, ਸਾਢੇ ਤਿੰਨ ਕਿੱਲਿਆਂ ਚੋਂ।
ਉਹਦਾ ਪਤਾ ਹੀ ਹੈ ਹੁਣ ਲੱਗਦੀ ਕਾਹਦੇ ਸਾਡੇ ਕਹਿੰਦੀ ਹੁਣ ਜਿੱਧਰ ਪੂਛਾ ਲੱਗਦੀ ਲੱਗਦੀ ਪੂਛਾ ਹੀ ਲੱਗਦੀ ਹੈ।
ਹੂੰ
ਇਹ ਪੂਛਾ ਵੀ ਕਹਿੰਦੇ ਲੈਣੀ ਨਹੀਂ ਹੈਗੀ ਵਿੱਚ,
ਲਾਉਣੀ ਚਾਹੀਦੀ ਮੈਂ ਰੋਜ਼ ਹਫ਼ਤਾ ਹਰੇਕ ਬੀਜ ਨੂੰ ਪਿਆ ਕੰਮ।
ਨਹੀਂ ਪੂਛਾ ਲਵੇ ਤਾਂ ਸਹੀ।
ਨਾ ਨਾ ਇੱਕੀ ਦੀ ਗੱਲ ਕਰਦਾ ਮੈਂ,
ਹਾਂ
ਯਾਰ ਹੁਣ ਜਿਹੜਾ ਇੱਕ ਸੌ ਦਸ ਬੀਜ ਹੈ, ਇਹ ਜਿਹਨੇ ਗੱਠਾਂ ਬਣਾਉਂਦੇ ਉਹਨਾਂ ਦੇ ਹੱਕ 'ਚ ਵਧੀਆ ਏ।
ਹਾਂ
ਆਪ ਆਪਣੇ ਪਿਛਲੇ ਗਣੀ ਦੀਆਂ ਤੇਰੇ ਖੇਤ ਦਾ ਸਾਡੇ ਖੇਤ ਨਾਲੋਂ ਅੱਸੀ ਗੱਠਾਂ ਦਾ ਫਰਕ, ਅੱਧੀ ਬੱਧੀਆਂ ਦੀਆਂ ਦੁੱਗਣੀਆਂ ਦੀਆਂ ਮੰਨ ਲੈ, ਇੰਨਾ ਲਾਣ ਹੈ ਉਹਦਾ।
ਅਸ ਦੁੱਗਣੇ ਇਕੱਠਾ ਹੋ ਗਏ ਨੇ ਆ, ਦੁੱਗਣਾ ਦੁੱਗਣਾ ਫਰਕ ਦਾ।
ਇੱਕੀ ਹੈਗਾ ਬਾਈ ਮਸਲਾ ਆਪਣੇ ਹੱਕ 'ਚ, ਉਹਦਾ ਕੱਦ ਛੋਟਾ।
ਹਾਂ ਚੱਲ ਇੱਕੀ ਟੋਲ ਲਾ ਫਿਰ, ਲੈ ਲੈ ਬੀਜੀਆਂ ਤਿੰਨ ਚਾਰ ਕਿਲੋ ਦਾ ਬੀਜਾਂ
ਇੱਕ ਹੀ ਜਿਵੇਂ ਬਿਮਾਰੀ ਆ ਜਾਵੇ ਬਾਈ ਜਾਣ ਉਹੀ ਫੇਰ।
ਹੈਂ। ਫਿਰ ਹੁਣ ਮਰ ਜੀਆਂ ਰਹਿ ਲੈ,
ਉਹ ਉਹ ਸਾਲ ਤਾਂ ਯਾਰ ਸਾਰਿਆਂ ਨੂੰ ਸੀ
ਅੱਛਾ
ਆ ਗਈ ਆ ਜਾਵੇ, ਹੁਣ ਅਸੀਂ ਕਰੀਏ।
ਤੇ ਸਾਡੇ ਖੇਤ 'ਚ ਥੋੜੀ ਆਉਣ ਲੱਗੀ ਗੱਲਿਆਂ ਦੇ।
ਹਾਂ, ਐਂ ਤਾਂ ਉਹਦੇ ਪਾਕਿਸਤਾਨ ਮਝੈਲਾ ਤਿਆਰ ਖੜੀ ਤੇ ਉਹਨੂੰ ਹੀ ਚਲਾਤੀ ਫਿਰ।
ਚਲੋ ਭਾਈ, ਜੇ ਕਿਸੇ ਕੋਲ ਇੱਕੀ ਹੋਇਆ ਉਹ ਵੀ ਦੱਸਿਓ, ਕਿਸੇ ਕੋਲ ਇੱਕੀ ਬੀਜ ਹੋਇਆ।
ਹੈਂ, ਹਾਂ ਭਾਈ, ਇੱਕ ਸੌ ਇੱਕੀ ਹੋਇਆ ਕਿਸੇ ਕੋਲ ਠੀਕ ਨੇ ਕਾਹਤੇ?
ਬਿੰਦਰ ਨੇ ਮੇਰੇ ਖਰਾਬ ਕਰਤਾ ਆ ਬਿੰਦਰ ਨੇ ਆ ਕਹਿੰਦਾ ਜੀ ਬਿਮਾਰੀ ਆ ਗਈ ਫੇਰ।
ਉਹ ਮੈਂ ਉਹੀ ਦੱਸਿਆ ਵੀ ਜਦੋਂ ਤੇ ਮਝੈਲ ਛੱਡਤੀ ਉਹਨੇ, ਫੇਰ ਉਹ ਵੀ ਤਾਂ ਤਿਆਰ ਕਰਾਂ ਲਗੋਟ ਕਸੀ ਬੈਠਾ ਉਹ।
ਹਾਂ,
ਹੁਣ ਇਹ ਟਾਈਮ ਦਾ ਕਿਆ ਪਤਾ ਹੁੰਦਾ।
ਮੈਂ ਕੋਈ ਪਤਾ ਨਹੀਂ, ਬਾਕੀ ਸਮਾਂ।
ਹੁਣ ਤੈਨੂੰ ਮੈਂ ਹੋਰ ਦੱਸਦਾ, ਇੱਕ ਪੱਤਰਕਾਰ ਨੇ ਰੌਲਾ ਬਹੁਤ ਪਾਇਆ ਵਾ ਤਾਂ ਮੈਂ ਕੱਲ ਫੜੀ ਆ ਪੜ੍ਹੀ ਖਬਰ ਵੀ ਫਿਰੋਜ਼ਪੁਰ ਬਲੈਕ ਆਊਟ ਕਰਤਾ। ਬਲੈਕ ਆਊਟ ਦਾ ਮਤਲਬ ਤਾਂ ਵੀ ਖਾਲੀ ਕਰਾਤਾ ਪਿੰਡ, ਕਹਿੰਦੇ ਉਹ ਬਹੁਤ ਟਿੰਗੜ ਦਾ ਤਾਂ ਉਹ ਐਂ ਕਰਤਾ ਜੀ ਚੱਕ ਦਾ।
ਅੱਛਾ।
ਮਹਾ ਇਹ ਬਿੱਟੂ ਦਾ ਮੇਰੇ ਕੋਲ ਨੰਬਰ ਨਹੀਂ ਲਿਆ, ਬਿੱਟੂ ਨੂੰ ਵੀ ਫੋਨ ਕਰਨਾ ਦਾ ਮੰਨ ਲਿਆ ਬਿੱਟੂ ਨੇ ਭਜਾ ਤੇ ਬਾਰਡਰ ਦੇ ਨੇੜੇ ਆ ਉਹ।
ਹਾਂ। ਅੱਛਾ।
ਉਹਦੇ ਕਹਾਂ ਜਦੇ ਉੱਥੇ ਦੀ ਇੰਟਰਵਿਊ ਆ ਗਈ ਬੰਦੇ ਦੀ, ਉਹ ਕਹਿੰਦਾ ਆਪਾਂ ਫਿਰੋਜ਼ਪੁਰ ਉਹਦੇ 'ਚ ਫੜੇ ਦੇ ਆ, ਆਪਾਂ ਇੱਥੇ ਇੰਟਰਵਿਊ ਲੈ ਰਹੇ ਆ।
ਹਾਂ।
ਉਹਨਾਂ ਦਿਖਾਇਆ, ਕਹਿੰਦਾ ਵੀ ਬਾਰਡਰ ਦੇ ਨੇੜੇ ਪਿੰਡ ਹੈ, ਦਿਖਾਤੀ ਤਾਰ ਲੱਗੀ ਵੀ, ਚੌਂਕੀ ਆਪਣੀ ਵੀ ਦਿਖਾਤੀ, ਉਹਨਾਂ ਦੀ ਵੀ ਦਿਖਾਤੀ ਵੀ ਇਹ ਚੌਂਕੇ ਲੱਗੇ।
ਹਾਂ।
ਮੈਂ ਬੰਦਾ ਆਇਆ ਉੱਥੇ ਦੇ ਸਰਦਾਰ, ਉਹ ਕਹਿੰਦਾ ਵੀ ਉਹ ਕਹਿੰਦਾ ਕੋਈ ਗੱਲਬਾਤ ਨਹੀਂ ਸਾਡੇ ਹੀ ਵੀ ਜਦ ਇਹ ਪਹਿਲਾਂ ਲੱਗੀ ਸੀ ਨਾ ਇਕਹੱਤਰ ਖੋਤਰ ਵਿੱਚ ਲਾਈ, ਬੰਦਾ ਸਿਆਣਾ ਦਾ ਉਹ।
ਹੂੰ।
ਉਹ ਕਹਿੰਦਾ ਸਾਨੂੰ ਸੋਝੀ ਐ ਪੂਰੀ, ਕਹਿੰਦਾ ਦੇਖਿਆ ਸੀ ਵੀ ਜਦ ਇਹ ਸਾਡੇ ਜਿਹੜੇ ਖੇਤ ਆ ਕਣਕ ਆਹੀ ਦਿਨ ਤੇ, ਕਹਿੰਦਾ ਜਿਹੜੇ ਹੁਣ ਦੇ ਨਾ ਇਹੀ ਤੇ ਇੱਕ ਨੇ ਕਣਕ ਵੱਢੀ ਵੀ ਦੀ, ਸਾਡੇ ਖੇਤਾਂ ਵਿੱਚ ਕਹਿੰਦਾ ਤਾਰਾਂ ਵਿਛਾਤੀਆਂ ਸੀ ਉਹਨਾਂ ਨੇ।
ਅੱਛਾ।
ਕੋਈ ਹੁਣ ਉਹਨਾਂ ਦਾ ਸਿਸਟਮ ਜਾਂ ਸਾਰੇ ਬਾਜ਼ਾਰ ਆ, ਕਹਿੰਦਾ ਹੁਣ ਤਾਂ ਕੋਈ ਗੱਲਬਾਤ ਨਹੀਂ ਹੈਗੀ, ਨਾ ਸਾਨੂੰ ਕਿਸੇ ਨੇ ਕਿਹਾ ਹਲੇ ਖਾਲੀ ਕਰਨ ਨੂੰ
ਹਾਂ ਹਾਂ।
ਉਹ ਇਹ ਤਾਂ ਚੈਨਲ ਵਾਲੇ ਆ, ਚੈਨਲ ਹੱਲ ਵਾਲਾ ਬਸ ਊਂ ਸਾਲੇ।
ਵੀ ਜਾਣੀ ਪਿੰਡ। ਹਾਂ, ਕਹਿੰਦਾ ਪਿੰਡ ਖਾਲੀ ਕਰਾਉਂਦੇ ਹੁੰਦੇ ਜ਼ਰੂਰ, ਉਹ ਟਾਈਮ ਵੀ ਕਿਰਾਏ ਤੇ, ਜਾਣੀ ਇੱਕ ਬੰਦਾ ਕਹਿੰਦਾ ਰਹਿ ਗਿਆ ਤਾਂ ਰਾਖੀ ਵਾਸਤੇ ਉਰੇ, ਬਾਕੀ ਛੱਡ ਗਏ ਪਿੰਡ, ਕਹਿੰਦਾ ਆਪਣਾ ਹੋਰ ਰਿਸ਼ਤੇਦਾਰ ਚਲੀ ਗਏ ਤੇ ਵੀ ਹੁਣ ਕੋਈ ਖਾਲੀ ਕਰਨ ਨੂੰ ਗਿਆ, ਕੋਈ ਤਾਰ ਨਹੀਂ ਵਿਛਾਈ, ਕੁਛ ਹਲੇ ਹਿੱਲ ਚਾਲੋ ਨੇ।
ਅੱਛਾ, ਐਡੀ ਗੰਨੇ ਵਾਲੀ ਹੈ ਯਾਰ, ਆ ਚੈਨਲ ਵਾਲੇ ਦੇ ਹੱਥ ਵੱਢੀ ਪਈ ਆ।
ਹਾਂ, ਪਤਾ ਨਹੀਂ ਕਿਆ ਗੱਲ ਹੈ ਯਾਰ, ਇਹ ਗਲਤ ਹੈ। ਵਿੱਚ ਬਹੁਤ ਬੰਦੇ ਨੇ ਕਮੈਂਟ ਕਰੇ ਵੇ ਹੈ।
ਹੁਣ ਆਪਾਂ ਨੇ ਕਿੰਨਿਆਂ ਨੂੰ ਫੋਨ ਕਰ ਲਏ ਜਿਹੜੇ ਬਾਰਡਰ ਏਰੀਏ ਪਰ, ਉਹ ਕਹਿੰਦਾ ਸਾਡਾ ਤਾਂ ਯਾਦ ਨਾ ਕਿੱਥੇ।
ਹਾਂ, ਕਹਿੰਦੇ ਵੀ ਕੀ ਤੁਸੀਂ ਡਰਾਉਂਦੇ, ਤੁਸੀਂ ਇੱਧਰ ਡਰਾ ਕੇ ਮਾਰਦੇ ਲੋਕ ਵੀ।
ਹਾਂ, ਬਸ ਤਿਆਰ ਆ ਜੀ, ਅਮਿਤ ਸ਼ਾਹ ਨੇ ਕਹਿਤਾ, ਫਲਾਣੇ ਨੇ ਕਹਿਤਾ ਤੇ ਗੱਲ ਹੈ ਚੱਲ।
ਉਹ ਨਹੀਂ ਨਹੀਂ, ਇਹੋ ਜਿਹੇ ਥੋੜ੍ਹਾ ਐਂ ਤਾਂ ਉਹ ਕਹਿੰਦਾ ਬੰਬ ਬੰਨ ਕੇ ਮੈਨੂੰ ਭੇਜ ਦਿਓ, ਐਂ ਥੋੜ੍ਹਾ ਜਾ ਹੋਣਾ ਵੀ ਗਲਤ ਗੱਲ ਹੈ। ਜਿਹੜੇ ਜਿਹੜੀ ਇਹ ਕੰਮ ਸਹੀ ਹੈ ਨਾ, ਸਹੀ ਉਹ ਦੱਸਣਾ ਚਾਹੀਦਾ ਕਿਤੇ ਲੜਾਈ।
ਇਹ ਕਹੀ ਜਾਂਦੇ ਜੰਗ ਜੰਗ ਕੋਈ ਆ ਦੇਸ਼ ਚ, ਉਹ ਅਗਲੇ ਨੇ ਕਿਹੜੇ ਵੀ ਚੂੜੀਆਂ ਪਾਈਆਂ ਹੋਈਆਂ, ਕੋਈ ਆ ਚਲੋ।
ਹਾਂ ਬਾਈ, ਪੰਜਾਹ ਸਾਲ ਪਿੱਛੇ ਜਾਣਾ ਦੇਸ਼ ਨੇ, ਸਮਝਿਆ ਵੀ ਇਹ
ਹਾਂ, ਆਪਣੀ ਮਰੀ ਜਾਂਦੇ ਆ ਆਏ ਆਏ ਆ।
ਯਾਰ ਇਹ ਕਿਤੇ ਉਹ ਹੈ। ਹੁਣ ਕਿਹੜੀ ਲੜਾਈ ਦੂਈ ਡੰਡੇ ਸੋਟੇ ਵਾਲੀ ਲੜਾਈ ਤਾਂ ਹੈ ਹੀ ਨਹੀਂ। ਆਹ ਤਾਂ ਡੰਡੇ ਸੋਟੇ ਵਾਲੀ ਹੋਵੇ ਫਿਰ ਤਾਂ ਲੜੀ ਜਾ ਚੱਲ ਚੱਲ, ਫਿਰ ਤਾਂ ਹੈਗਾ ਵੀ ਮੁਕਾਬਲਾ ਹੈਗਾ।
ਹੁਣ ਕਿੱਥੇ,
ਹੁਣ ਤਾਂ ਉਹਨਾਂ ਉੱਧਰ ਤੇ ਆਪਣੇ ਛੱਡਣੇ ਲੱਗੇ।
ਹੁਣ ਤਾਂ ਓਕੇ ਆ, ਓਕੇ ਦੱਬਣਾ ਬਸ,
ਹਾਂ ਬਸ ਬਸ ਰਿਮੋਟ ਸਿਸਟਮ ਹੋਇਆ ਵਾ ਵੀ ਗਲਤ ਗੱਲ ਆ ਜਿਹੜੀ ਝੂਠ ਹੀ ਅਫਵਾਹ ਹਟਾਉਣੀ ਆ।
ਰਿਮੋਟ ਸਿਸਟਮ ਹੁਣ ਕਿਆ। ਇਹ ਆ ਹੈ ਸਾਡੀ ਅੱਗ ਲੱਗੀ ਵੀ ਸਾਡੇ ਹੀ ਆ, ਹੋਰ ਕਿਸੇ ਦੇਸ਼ ਚ ਨਹੀਂ ਹੈਗਾ ਕੁਛ।
ਹਾਂ, ਜਦ ਮੈਂ ਇਹਦੇ ਵਿੱਚ ਇੱਕ ਆਉਂਦੀ ਫੋਨਾਂ ਵਿੱਚ, ਜਦ ਮੈਂ ਇਹਦੇ ਵੀ ਪੰਜ ਸੱਤ ਕੁ ਪੜ੍ਹ ਲੈਂਦਾ, ਮੰਨ ਲਿਆ ਵੀ ਕੰਮ ਹੋ ਗਿਆ ਤਿਆਰ ਹੈ, ਇਹਦਾ ਮਤਲਬ ਹਿਲ ਜਾਂਦਾ।
ਯਾਰ ਜਦ ਪਹਿਲਾਂ ਲੜਾਈਆਂ ਲੱਗੇ ਕਰ
ਮੈਂ ਫੇਰ ਰੰਧਾਵੇ ਨੂੰ ਫੋਨ ਕਰ ਲੈਂਦਾ, ਮੈਂ ਕਿੱਕਣਾ ਸਵਾੜੇ ਲਾਈਟਾਂ ਲੂਟਾਂ ਕਹਿੰਦੇ ਬੰਦ ਕਰਤੀਆਂ। ਨਹੀਂ ਨਹੀਂ, ਕਹਿੰਦਾ ਮਾਸੜ ਤਾਂ ਕੋਈ ਗੱਲ ਨਹੀਂ ਹੈਗੀ, ਠੀਕ ਹੈ, ਕਹਿੰਦਾ ਉਹੋ ਜਿਹੀ ਹੈ।
ਉਹ ਨਹੀਂ ਹੈਗਾ। ਜਿਹਨੇ ਮਾਸੜ ਲੜਾਈਆਂ ਦੇਖਿਆ
ਮਹਾ ਹਾਂ,
ਜਦ
ਉਹਨਾਂ ਨੂੰ ਪੁੱਛ ਕੇ ਦੇਖੋ ਕਿਆ ਚੀਜ਼ ਆ।
ਮਹਾ ਫੌਜ ਫੂਜ ਆਪਣੀ ਲੱਗੀ, ਕਹਿੰਦਾ ਜਿੱਕਣ ਅੱਗੇ ਉੱਕਣੇ ਆਪਣੇ, ਕੋਈ ਉਹ ਨਹੀਂ ਕਹਿੰਦਾ ਫਾਲਤੂ।
ਪਤਾ ਕਿਆ ਗੱਲ ਹੈ, ਜਦ ਅੱਗੇ ਪਹਿਲਾਂ ਕੋਈ ਵੀ ਕੰਮ ਹੁੰਦਾ ਤਾਂ ਜਦ ਸੋਸ਼ਲ ਮੀਡੀਆ ਹੈ ਨਹੀਂ ਤਾਂ ਫੋਨ ਫੋਨ ਪਤਾ ਨਹੀਂ ਲੱਗੇ ਕਰਦਾ ਚੀਜ਼ ਦਾ, ਅਖਬਾਰ ਤੇ
ਹਾਂ, ਪਤਾ ਨਹੀਂ ਲੱਗਿਆ ਤਾਂ।
ਹੁਣ ਤਾਂ
ਪਤਾ ਲੱਗੇ ਕਰਦਾ ਤਾ। ਹੁਣ ਤਾਂ ਅਗਲਾ ਊਈਂ ਭੜਕਾਊ ਬਸ।
ਹਾਂ
ਉਹ ਨਾਲੇ ਮਾਸੜ ਜਿਹਨੇ ਦੇਖਿਆ ਹੋਈ ਜੰਗਾਂ, ਉਹਨਾਂ ਨੂੰ ਪੁੱਛ ਕੇ ਦੇਖ ਲਓ ਕਿਆ ਚੀਜ਼ ਹੁੰਦੀ ਆ।
ਭਾਈ, ਮੈਂ ਉਹੀ ਆਖਦਾ, ਬੰਦਾ ਸਿਆਣਾ ਦਾ ਜਿਹੜਾ ਦੱਸਦਾ ਤਾਂ ਕਹਿੰਦਾ ਜਦੋਂ ਸਾਡੇ ਤਾਰਾਂ ਤੂਰਾਂ ਵਿਛੇ ਤੇ ਹੁਣ ਸਾਡੇ ਇਕਹੱਤਰ ਵਿੱਚ ਹੋਈ ਲਾਸਟ ਤਾਂ ਇਕਹੱਤਰ ਵਾਲੀ ਸੁਣੀ ਹੋਈ, ਇਕਹੱਤਰ ਵਾਲੀ ਦਾ ਪੈਂਹਠ ਵਾਲੇ ਤੇ ਜਦ ਹੈ ਹੀ ਨਹੀਂ ਤੇ ਬਹੱਤਰ ਦਾ ਜਨਮ ਸੀ ਸਾਲ ਦਾ ਜਦ ਸਾਨੂੰ ਕਿਆ ਪਤਾ ਉਹ ਚੀਜ਼ਾਂ ਦਾ ਕਿਆ ਤਾਂ।
ਹਾਂ, ਜਿਹਨੇ ਲਾ ਕੇ ਪੜੀਆਂ ਨੂੰ ਤੇਲ ਆ, ਹਾਂਜੀ ਉੱਧਰ ਤੇਲ ਕਹਿ ਤਾ ਉਹਨੇ, ਉਹਦਾ ਕਿਆ ਸਵਾਦ ਆ।
ਹੂੰ ਨਹੀਂ ਉਹ ਗੱਲ ਨਹੀਂ ਹੈ, ਗਲਤ ਆ ਉਹ।
ਚੈਨਲ ਸਭ ਤੋਂ ਬੜਾ ਇਹਨਾਂ ਨੇ ਚੈਨਲ ਵਾਲਿਆਂ ਨੇ ਗੰਦ ਪਾਇਆ ਪਿਆ ਹੈ ਵੀ ਉਹ ਦੂਏ ਹਿੰਦੀ ਜੀ ਹੈ, ਪਤਾ ਨੀ ਕਿਆ ਕਹਿੰਦੇ ਉਹਨਾਂ ਨੂੰ, ਮੀਡੀਆ ਦੂਈ।
ਹਾਂ ਵੀ ਗਲਤ ਹੈ ਉਹਦੇ ਵਿੱਚ ਤਾਂ ਐਂ ਲੱਗਦੀ, ਅਰੇ ਆਏ ਫੋਟੋ ਪਤਾ ਨਹੀਂ ਕਿੱਥੇ ਚੱਕ ਲੈਂਦੇ ਉਹਨਾਂ ਨੇ, ਐਂ ਲੱਗਦਾ ਵੀ ਆਏ ਜੰਗ ਵਿੱਚ ਤੇ ਵੀ ਜੰਗ ਲੱਗੀ ਵੀ ਹੈ।
ਯਾਰ ਜਿਹਨੇ ਉਹਦਾ ਇੰਟਰਵਿਊ ਸੁਣ ਲਿਆ, ਤੈਨੂੰ ਐ ਲੱਗਣਾ ਵੀ ਰਾਤ ਨਹੀਂ ਟਪਾਉਂਦੇ, ਕੰਮ ਚੱਲ ਪਿਆ ਸਾਹਮਣੇ।
ਰਾਤ ਗਿਆ ਐਂ ਲੱਗਦਾ ਵੀ ਲੱਗੀ ਵੀ ਹੈ ਜਿੱਥੇ ਜਹਾਜ਼ ਉੱਡਦੇ ਆ ਉਹਨਾਂ ਦੇ, ਵੀ ਲਾ ਚੜ੍ਹ ਕੇ ਅਸਲਾ ਲੈ ਕੇ ਚੱਕ ਲਿਆ ਅਸਲੇ, ਉੱਪਰ ਲੜਾਈ ਹੁੰਦੀ ਹੈ, ਪਤਾ ਨਹੀਂ ਕਿਹੜੇ ਟਾਈਮ ਦੀ ਚੱਕੀ ਆ, ਮੈਂ ਕਿਆ ਗੱਲਾਂ ਬਾਤਾਂ ਹੈ।
ਹਾਂ ਹੋਰ ਕਿਆ ਦੱਸ।
ਚਲੋ ਉਹ ਕਹਿੰਦਾ ਵੀ ਉਹ ਬਾਈ ਨੇ ਫਿਰ ਦੱਸਿਆ ਤਾਂ ਕਹਿੰਦਾ ਵੀ ਇਹਨਾਂ ਦਿਨਾਂ ਵਿੱਚ ਇਹ ਥੋੜ੍ਹੀ ਜਿਹੀ ਰੈਸਲ ਜੀ ਮਾਰਦੇ ਹੁੰਦੇ, ਖੇਤ ਵਿਹਲੇ ਹੋ ਜਾਂਦੇ ਆ,
ਹਾਂ ਅੱਗੇ ਵੀ ਆਉਂਦੇ ਆ ਉਹ
ਅੱਗੇ ਵੀ ਆਉਂਦੇ ਹੁੰਦੇ। ਕਹਿੰਦਾ ਹਾਲੇ ਤਾਂ ਸਾਡੇ ਉਹ ਵੀ ਨਹੀਂ ਰੈਸਲ ਵਾਲੇ ਵੀ ਨਹੀਂ ਐਤਕੀ ਆਏ ਹੈਗੇ, ਦੇਖੇ ਨਹੀਂ ਕਹਿੰਦਾ ਅਸੀਂ ਤਾਂ।
ਉਹ ਪਤਾ ਨਹੀਂ ਉਹਨੂੰ ਭਜਾਉਂਦੇ ਹੁੰਦੇ ਟੈਂਕਾਂ ਟੂੰਕਾਂ ਜਿਹਾਂ ਨੂੰ,
ਆਹੋ ਉਹਨਾਂ ਨੇ ਕਰਨੇ ਹੁੰਦੇ, ਉਹ ਵੀ ਖੜੇ ਹੁੰਦੇ ਆ, ਖੇਤ ਵਿਹਲੇ ਚੱਲਣੇ, ਉਹ ਕਿਹੜੇ ਉਹਦੇ ਚੱਲਣੇ।
ਹੋਰ ਸੜਕਾਂ 'ਤੇ ਚੱਲਣੇ।
ਵੀ ਇੱਕਣਾ ਗਲਤ ਜਿਹੜੀ ਹੈ, ਗਲਤ ਗੱਲਾਂ ਕਰਨੇ ਹੋਇਆ।
ਉਹੀ ਗੱਲ ਆ ਨਾ, ਜਿਹੜੀ ਸੋਸ਼ਲ ਮੀਡੀਆ ਹੈ ਉਹਨੂੰ ਕੋਈ ਚੰਗੇ ਪਾਸੇ ਨੂੰ ਵਰਤਦਾ।
ਹਾਂ ਚੱਲ ਇੱਕ ਗੱਲ ਹੋਵੇ ਕਹਦੇ ਕੱਲ੍ਹ ਨੂੰ ਮੀਂਹ ਆਉਣਾ ਫਲਾਣੀ ਜੇ ਇਹ ਹਵਾ ਆਉਣੀ ਹਨੇਰੀ ਆਉਣੀ, ਇਹ ਚੀਜ਼ਾਂ ਤੇ ਗੱਲ ਹੋਰ ਆ, ਭੁਚਾਲ ਆਉਣਾ ਕਹਿ ਦੇਵੇ ਫੇਰ ਵੀ ਬੰਦੇ ਉਹ ਗੱਲ ਹੈ, ਜਿਹੜੀ ਆਹ ਜੰਗ ਵਾਲੀ ਤਾਂ ਗੱਲ ਬਹੁਤ ਗਲਤ ਹੈ।
ਹਾਂ ਨਾਲੇ ਨਾਲ ਨਾਲ ਪ੍ਰੂਫ ਦੇ ਦੇਣੇ, ਆਹ ਦੇਖੋ ਵੀ ਤਿਆਰ ਬੈਠੇ।
ਹਾਂ ਆ ਬੈਠੇ ਤਿਆਰ ਬੈਠੇ ਆ, ਲਓ ਜੀ ਆ ਗਿਆ ਤੁਰਕੀ ਦੇ ਜਹਾਜ਼ ਭਰ ਕੇ ਆ ਗਿਆ, ਸਾਲੇ ਮਿਲਟਰੀ ਆ ਗਿਆ, ਹਥਿਆਰ ਆ ਗਏ ਵਿੱਚ ਫਲਾਣਾ।
ਹਾਂ ਕਈ ਦਾ ਵਿੱਚ ਐ ਹੁੰਦਾ ਨਾ, ਮੈਂ ਦੋ ਸਾਲ ਪਹਿਲਾਂ ਦੇਖਿਆ ਜਾ ਕੇ ਦੁਨੀਆ ਅੰਦਰ।
ਹੈਂ ਹਾਂ
ਕਈ ਵਾਰ ਤਾਂ ਐ ਵੀ ਹੁੰਦਾ ਵਿੱਚ ਵੀ ਇਹ ਤਾਂ ਮੈਂ ਦੋ ਸਾਲ ਪਹਿਲਾਂ ਦੇਖਿਆ ਤਾਂ।
ਉਹਦੇ ਬਾਅਦ ਰਾਤ ਮੈਂ ਡਿਊਟੀ ਲਾ ਕੇ ਆਇਆ, ਜਾਂ ਮੈਂ ਪੈ ਗਿਆ ਜਹਾਜ਼ ਫਿਰੇ, ਮੰਨ ਲਾ ਹੁਣ ਜਹਾਜ਼ ਪਤਾ ਨਹੀਂ ਕਿੰਨੀ ਕੁ ਉੱਚੀ ਫਿਰਦਾ, ਜਿਹੜੀ ਥੋੜ੍ਹੀ ਥੋੜ੍ਹੀ ਆਵਾਜ਼ ਆਉਂਦੀ ਹੈ ਵੀ ਇਹਨੂੰ ਕਿਆ ਪਤਾ ਹੁਣ ਮੈਂ ਕਿੱਥੇ ਪਾਕਿਸਤਾਨ 'ਚ ਵੜ ਕੇ ਕਿੱਥੇ ਕਰ ਲੈਣ ਟੱਪ ਜਾਣਾ, ਕਿਆ ਪਤਾ ਕਿਹੜੀ ਸਪੀਡ ਜਹਾਜ਼ ਦੀ ਕਿਹੜੀ ਸਪੀਡ ਹੁੰਦੀ ਹੈ।
ਉੱਪਰ ਹੋਣਾ ਯਾਰ ਇੱਕ ਨਾ ਤੁਸੀਂ ਦੇਖੀ ਹੋਣੀ ਫੋਟੋ, ਤੁਸੀਂ ਵੀ ਦੇਖੀ ਹੋਣੀ ਮਾਸੜ, ਇੱਕ ਸਰਦਾਰ ਜੀ ਨੇ ਮਝੈਲ ਜੀ ਚੱਕੀ ਹੋਈ ਦੋ ਨੇ। ਉਹ ਮੈਂ ਕਹਿੰਦਾ ਅੱਜ ਦੇ ਮੈਂ ਪੰਜ ਸੱਤ ਸਾਲ ਪਹਿਲਾਂ ਫੋਟੋ ਦੇਖ ਲਈ ਸੀ, ਮੈਂ ਖਾਸੀ ਬੜੀ ਆ, ਦੋ ਸਰਦਾਰਾਂ ਨੇ ਚੱਕੀ ਹੋਈ ਆ, ਉਹੀ ਹੁਣ ਦਿਖਾਈ ਜਾਂਦੇ ਆ ਵੀ ਚਲੋ ਜੀ ਚੱਲੇ ਜੀ ਲੜਾਈ ਨੂੰ ਲੈ ਕੇ ਆਇਆ ਇਹ।
ਹਾਂ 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 ਉਹ ਵੀ ਦੇਖੀ ਹੈ ਮੈਂ। ਹਾਂ ਗਲਤ ਗੱਲ ਹੈ। ਬਾਕੀ ਹੈ ਜੇ ਗੱਲਾਂ ਸੁਣ ਕੇ ਫਿਰ ਕਹੀ ਜਾਂਦੇ ਫਿਰ ਧਾਨ ਕਾਹਨੂੰ ਲਾਉਣੇ ਆ,
ਵੀ ਵਿਹਲੀ ਬਹਿ ਜੀਏ।
ਵਿਹਲੇ ਹੀ ਬਹਿ ਜੀ, ਇਹਨਾਂ ਨੇ ਵਿਹਲੇ ਕਰੇ ਦੇਣੇ ਫਿਰ ਜੇ ਜੇ ਹੀਲੇ ਆ ਹੈਂ।
ਕੁਛ ਨਹੀਂ ਹੁੰਦਾ ਮਾਸੜ, ਕੁਛ ਨਹੀਂ ਹੁੰਦਾ।
ਜਦ ਆ ਚੀਜ਼ ਦੇਖਦੇ ਫਿਰ ਐਂ ਲੱਗਦਾ ਵੀ ਇਹਨਾਂ ਨੇ ਵਿਹਲੇ ਕਰ ਦੇਣੇ ਆ, ਵੀ ਕਾਹਨੂੰ ਨੱਠ ਭੱਜ ਕਰਨੀ ਹੈ, ਕਾਹਨੂੰ ਖਰਚਾ ਕਰਨਾ।
ਕਾਹਨੂੰ ਇੰਨਾ ਖਰਚਾ ਕਰਨਾ,
ਹਾਂ ਉਹ ਫਿਰ ਜੇ ਹੋਰ ਦੇਖ ਕਹਿੰਦਾ ਬੰਦਾ ਕਹਿੰਦਾ ਵੀ ਸੌਦੇ ਕਹਿੰਦਾ ਰਾਸ਼ਨ ਇਕੱਠਾ ਕਰ ਲਿਆ ਫਲਾਣਾ ਕਰ ਲਿਆ ਤੇ ਕਰ ਲਿਆ, ਕਹਿੰਦਾ ਕਾਹਨੂੰ ਬਾਈ, ਕਹਿੰਦਾ ਕੋਈ ਨਹੀਂ ਸਾਡੇ ਪਿੰਡਾਂ 'ਚ ਤਾਂ ਹੈ ਹੀ ਨਹੀਂ ਇੰਨਾ, ਜਿਹੜੇ ਬਾਰਡਰ ਦੇ ਨੇੜੇ, ਕਹਿੰਦਾ ਸਾਨੂੰ ਤਾਂ ਇੰਨਾ ਕੋਈ ਉਹ ਨਹੀਂ ਹੈਗਾ ਵੀ ਜੰਗ ਵਾਲਾ।
ਸਾਨੂੰ ਗੱਭੇ ਬੈਠੇ ਨੂੰ ਕਰਾ ਸੁਣ ਲਿਆ ਉਹਨਾਂ
ਹਾਂ ਦੇਖ ਲੈ ਰਾਸ਼ਨ ਕਹਿੰਦਾ, ਕਹਿੰਦਾ ਸ਼ਹਿਰ ਦੱਸਿਆ ਉਹਨਾਂ ਆਪਣੇ ਫਿਰੋਜ਼ਪੁਰ ਵਾਲੇ ਬੰਦੇ ਨੇ ਦੱਸਿਆ, ਕਹਿੰਦਾ ਹੁਣ ਸ਼ਹਿਰ ਹੀ ਥੋੜ੍ਹੇ ਜਿਹੇ ਕਹਿੰਦਾ ਡਰਦੇ ਇਸ ਚੀਜ਼ ਤੇ, ਕਹਿੰਦਾ ਉਹ ਕਹਿੰਦੇ ਅਸੀਂ ਰਾਸ਼ਨ ਰੱਖ ਲਿਆ ਇਕੱਠਾ, ਆਇਆ ਉਹਨਾਂ ਜੰਗ ਲੱਗ ਜਾਣੀ ਫਲਾਣਾ ਮਜਾਣਾ, ਮਹਾਂ ਕਰ ਲਓ ਇਹਨਾਂ ਨੇ ਊਂ ਕਣਕ ਮਹਿੰਗੀ ਹੋਰ ਕਰਾ ਦੇਣੀ ਹੈ।
ਕਣਕ ਪਈ ਆ ਸਾਡੇ ਕੋਲ ਹੈ, ਅਚਾਰ ਪਾਇਆ ਹੋਇਆ ਸੀ ਮਾਸੜ।
ਅੱਛਾ ਇੱਕ ਹੋਰ ਗੱਲ ਹੈ, ਕਿਹਾ ਬਿੰਦਰ ਨੇ ਵੀ ਤਾਂ ਮੈਨੂੰ ਪਰਸੋਂ, ਹਾਂ ਕਹਿੰਦਾ ਆਟਾ ਪਿਹਾ ਲਿਆ, ਮੈਂ ਕਹਿੰਦਾ ਜੰਗ ਪਤਾ ਨਹੀਂ ਗੱਲ ਲੱਗ ਜਾਣੀ ਹੈ।
ਹੈਂ
ਕਿਹਾ ਤੇਰਾ
ਹੋਰ ਘਰ ਵਾਦੇ
ਉਹ ਮਾਸੜ
ਹੈ
ਮਿਲਣੀ ਤਾਂ।
ਸੁਣਦਾ ਲੈ, ਕਣਕ ਆਪਣੇ ਕੋਲ ਪਈ,
ਘਰ ਵਾਸਤੇ ਹੀ ਪਿਆ ਕੇ ਲਿਆ, ਹੋਰ ਲੰਗਰ ਵਾਸਤੇ ਪਿੰਡ ਨੂੰ ਪਾ ਕੇ ਲਿਆ।
ਉਹਦਾ ਇੱਕ ਦਿਨ ਦੀ ਝਾਲੀ ਚੱਲੀ ਹੋਣੀ ਟਾਈਮ ਦੀ।
ਵੀ ਏਕਣ ਦਾ ਭਾਈ ਉਹ ਹੈ। ਬਾਕੀ ਭਾਈ ਤੁਸੀਂ ਦੱਸਿਓ ਜੀ ਨਾ ਬੀਜ ਕਿਹੜੇ ਕਿਹੜੇ ਬੀਜਣੇ ਆ, ਕਿਹੜੇ ਦਾ ਆਪਾਂ ਨੂੰ ਆਰਡਰ ਹੈਗਾ ਵੀ ਹਾਂ ਖਰੀਦੂਗੇ।
ਹੂੰ।
ਜਿਹੜਾ ਖਰੀਦਣਾ ਉਹੀ ਬੀਜਣਾ, ਜੇ ਵੀਹ ਕੁਇੰਟਲ ਨਿਕਲੇ।
ਗੌਰਮੈਂਟ ਦੱਸਿਆ ਸਹੀ ਵੀ ਆਹਰਾ ਬੀਜ ਲੈਣਾ।
ਹਾਂ ਵੀ ਬਹੁਤ ਲੂਰ ਹੋਇਆ ਬਾਈ ਸਾਡੇ ਇਕੱਤੀ ਬੱਤੀ ਦਾ ਚਲੋ ਨਿਕਲਿਆ, ਜਿਹੜਾ ਨਿਕਲਿਆ ਸਾਨੂੰ ਪਤਾ ਜਿੱਕਣਾ ਅਸੀਂ ਵੇਚ ਕੇ ਆਏ ਆ।
ਪਿਛਲੀ ਵਾਰ ਅਸੀਂ ਮੰਡੀ 'ਚ ਬੜੇ ਮਾਸੜ ਤੂੰ ਵੀ ਤਾਂ ਛੱਬੀ ਲੈਣੀ ਹੈ ਜੀ।
ਹਾਂ ਹਾਂ
ਐਂਡ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਬੀਜ ਕਿਹੜਾ ਰੁਲਿਆ? ਛੱਬੀ।
ਹੂੰ ਹੂੰ।
ਇੱਕ ਹੋਰ ਦੇਖ ਲੈ, ਹੁਣ ਤੱਕ ਜੀਰੀ ਵੇਚੀ ਹੈ, ਕਦੇ ਢੇਰੀ ਸੁੰਨੀ ਛੱਡ ਕੇ ਜੇ ਰਾਤ ਲੱਗੀ ਤਾਂ ਉੱਥੇ ਹੀ ਰਹੇ ਆ।
ਹੂੰ। ਜਾਂ ਤਾਂ ਕਹਿੰਦੇ ਜਾਓ ਪਰੇ।
ਦੇਖ ਲੈ ਹੁਣ ਤਿੰਨ ਤੇ ਤਿੰਨ ਰਾਤਾਂ ਇੱਕ ਨੇ ਛੱਡ ਕੇ ਆ ਛੱਡੇ ਹੋਣੇ ਬਸ।
ਮੈਂ ਗਿਆਰਾਂ ਗਿਆਰਾਂ ਰਾਤਾਂ ਪਈ ਰਹੀ ਰੋਪੜ ਮੰਡੀ 'ਚ, ਕੋਈ ਵੀ ਨਹੀਂ ਗਏ ਢੇਰੀ ਤੇ।
ਹਾਂ, ਇੱਕ ਨੇ ਛੱਡਿਆ ਹੁਣ ਦੇ ਕੋਲ ਵੀ ਨਹੀਂ ਜਾਂਦਾ ਤਾ।
ਜਿੱਦਾਂ ਆੜ੍ਹਤੀ ਦਾ ਫੋਨ ਆ ਵੀ ਚੱਲ ਜੋਖ ਦਿੰਦੇ ਆ, ਤੇ ਉਦੋਂ ਗਏ ਤੇ ਵੀ ਉਹ ਕਿਤਾਬ ਦੇਖੀ ਜਾ ਵੀ ਆਹ ਢੇਰੀ ਸਾਡੀ ਹੈ।
ਪਿਛਲਾ ਸਾਲ ਛੱਡ ਦੇ, ਉਹਦੇ ਪਿਛਲੇ ਸਾਲ ਇੱਕ ਇੱਕ ਕੁਆਂਟਲ ਦਾ ਵੀ ਕਹਿੰਦੇ ਤਿੰਨੋਂ ਵੱਧ ਨਿਕਲੇ। ਪਿਛਲੀ ਵਾਰ ਕਿਸੇ ਨੇ ਗਾਹ ਪਾਇਆ? ਕਿਸੇ ਨੇ ਨਹੀਂ ਪਾਇਆ।
ਹੂੰ ਵੀ ਬਾਈ ਦੱਸਿਓ ਬੀਜ ਕਿਹੜੇ ਨਾਲ ਕਿਹੜਾ ਬੀਜਣਾ ਬਾਈ ਨੇ, ਵੀ ਉਹ ਦੱਸ ਦਿਓ, ਨਾਲ ਇੱਕ ਸੌ ਇੱਕੀ ਦੱਸਿਓ ਜੇ ਕਿਸੇ ਕੋਲ ਪਿਆ ਹੋਇਆ।
ਇੱਕ ਹੀ ਦੱਸਿਓ ਬਾਈ।
ਹਾਂ, ਛੱਬੀ ਵੀ ਦੱਸ ਦਿਓ ਭਾਈ, ਛੱਬੀ ਵੀ ਲੈ ਲਊਂਗਾ। ਸਾਡੇ ਪਾਸ ਸਵਾ ਚੌਂਤੀ, ਜੇ ਕਿਸੇ ਨੇ ਲੈਣਾ ਹੋਇਆ ਤਾਂ ਲੈ ਲਿਓ। ਸਵਾ ਚੌਂਤੀ ਹੈਗਾ ਉਹ ਸਾਡੇ ਕੋਲ, ਜਿਹੜਾ ਸਾਡੇ ਕੋਲ ਹੈਗਾ ਉਹ ਜਿੰਨਾ ਮਰਜ਼ੀ ਲੈ ਲਿਓ ਹਾਈਬ੍ਰਿਡ ਵੀ ਛੱਬੀ ਹਜ਼ਾਰ ਇੱਕੀ ਸਾਨੂੰ ਭਾਈ ਦੇ ਦਿਓ।
ਹੂੰ, ਆਹੋ, ਉਹਦੇ ਕਣੀ ਬਣਨੀ ਛੱਬੀ ਹਜ਼ਾਰ ਇੱਕੀ
ਹਾਂ, ਬਾਕੀ ਪੂਛਾ ਵਾਲਾ ਵੀ ਦੱਸ ਦਿਓ, ਮਾੜੀ ਮੋਟੀ ਪੂਛਾ ਵੀ ਦੇਖ ਲੈਂਦੇ ਵੀ ਪੂਛਾ ਦੀ ਝੱਟ ਲਾ ਲਈਆਂ ਇੱਕ।
ਲਾਉਣੀ ਆ ਫਿਰ ਤਾਂ ਮੜਾ ਦੱਸ ਖੁੱਲ ਗਏ।
ਹਾਂ ਨਾ ਦੱਸੇ ਲਾਏ ਜਾਣੇ ਤੇ ਤਿੰਨ, ਸਾਨੂੰ ਤਾਂ ਇੱਕ ਇੱਕ ਕਿੱਲਾ ਲਾਉਣਾ, ਇੱਕ ਕਿੱਲੇ ਵਾਸਤੇ ਤਿੰਨ ਤਿੰਨ ਕਿੱਲੋ ਬੀਜ ਤਿੰਨ ਜਗ੍ਹਾ ਬੀਜ ਦੇਣਾ, ਜਿਹੜਾ ਲੋਟ ਆ ਗਿਆ ਉਹ ਲਾ ਦੇਣਾ।
ਲੈ ਕਦੇ ਹੋਰ ਫਰਜ਼।
ਠੀਕ ਹੈ, ਕਿਸੇ ਦਾ ਹੋਰ ਦਾ ਸਰ ਜੂਗਾ।
ਆਹੋ,
ਬਰਸੀਨ ਵਾਲਾ ਵਿਹਲਾ ਹੋ ਗਿਆ, ਕੱਲ੍ਹ ਨੂੰ ਬੱਤ ਆ ਜਾਣਾ, ਵਾਹ ਦੇਣਾ, ਬੀਜ ਦੇਣੇ ਇੱਕ ਅੱਧੇ ਦਿਨ ਚ ਜੇ ਮਿਲ ਗਈ ਇੱਕੀ ਵਾਲਾ ਪੂਛਾ ਹੈ ਆ ਲੱਗ ਜੂਗਾ ਕੱਲ੍ਹ ਨੂੰ, ਅੱਜੇ ਪਤਾ ਲੱਗ ਸ਼ਾਮ ਨੂੰ।
ਮਿਲੇ ਜਾਣੀ ਜੇ ਨਾ ਕਹਿ ਮਾਸੜ ਜੇ ਨਾ ਕਹਿ। ਹੂੰ।
ਕੱਲ੍ਹ ਨੂੰ ਲਿਆਉਣੀ, ਕੱਲ੍ਹ ਨੂੰ ਭੋਗ ਪਾ ਦੇਣਾ ਦਸਵੀਂ ਦਾ ਆਪਾਂ ਨੇ, ਬਸ ਜਿੱਥੇ ਮਰਜ਼ੀ ਹੋਵੇ ਲਿਆਉਣੀ ਜਾ ਕੇ ਮੋਟਰਸਾਈਕਲ ਚੱਕ ਕੇ।
ਛੱਬੀ
ਛੱਬੀ ਹੋਵੇ, ਪੂਛਾ ਹੋਵੇ, ਇੱਕ ਸੌ ਇੱਕੀ ਹੋਵੇ। ਵੀ ਚਲੋ ਬਾਈ ਠੀਕ ਹੈ, ਮਿਲਦੇ ਜੀ ਕਿਸੇ ਫਿਰ ਅਗਲੇ ਬਲੌਗ।
ਪੁੱਛਦਾ, ਮੇਰੇ ਰਿਸ਼ਤੇਦਾਰ ਨੇ ਲਾਈ ਹੋਈ ਸੀ ਪਿਛਲੀ ਵਾਰ।
ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।